ਹਾਂਜੀ, ਆਹ ਪੜ੍ਹ ਲਓ, ਪੜ੍ਹ ਲਓ ਕੀ ਲਿਖਿਆ ਇੱਥੇ ਉੱਤੇ। ਜਿਹੜੇ ਕਹਿੰਦੇ ਸੀ ਨਾ ਵੀ ਫੇਕ ਸਾਈਟ ਆ, ਅਫੀਸ਼ੀਅਲ ਸਾਈਟ ਤੇ ਜਾ ਕੇ ਪਤਾ ਕਰ ਲਓ, ਹਰ ਇੱਕ ਚੀਜ਼ ਲਿਖੀ ਆ। ਤਾਂ ਤੁਹਾਡਾ ਕੰਮ ਕਰਾਉਣਾ ਨਹੀਂ ਚਾਹੁੰਦੇ, ਸਾਫ਼ ਜੀ ਗੱਲ ਹੈ। ਜੋ ਕਹਿੰਦੇ ਨੇ ਨਹੀਂ ਹੁੰਦਾ ਨਾ, ਹੁੰਦਾ ਸਾਰਾ ਕੁਝ ਆ, ਉਹ ਕਰਾਉਣਾ ਨਹੀਂ ਚਾਹੁੰਦੇ। ਚਾਹੇ ਕਿਸੇ ਦੇ ਇੱਥੇ ਭੈਣ ਆ, ਕਿਸੇ ਦਾ ਭਾਈ ਆ, ਚਾਹੇ ਜੀਜਾ ਭਣੋਈ ਆ, ਜੋ ਫੁੱਫੜ ਮਾਸੀ ਜੋ ਵੀ ਹੈਗਾ। ਜਿਹੜਾ ਬੰਦਾ ਕਹਿੰਦਾ ਜਰਮਨ 'ਚ ਕੰਮ ਨਹੀਂ ਹੁੰਦਾ, ਉਹ ਕਰਾਉਣਾ ਨਹੀਂ ਚਾਹੁੰਦਾ। ਕਿਹੜੀਆਂ ਕਿਹੜੀਆਂ ਗਲਤੀਆਂ ਤੁਸੀਂ ਨਹੀਂ ਕਰਨੀਆਂ ਹੈਗੀਆਂ, ਮੋਟੀਵੇਸ਼ਨ ਲੈਟਰ ਕਿੱਦਾਂ ਲਿਖਣਾ, ਸੀਵੀ ਕਿੱਦਾਂ ਬਣਾਉਣਾ ਹੈ। ਆਪਣੇ YouTube ਵਾਲੇ ਚੈਨਲ ਨੂੰ Explore German ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਬੈਕ ਟੂ ਬੈਕ ਵੀਡੀਓਆਂ ਮੇਰੀਆਂ ਜ਼ਿਆਦਾਤਰ YouTube ਤੇ ਆਉਂਦੀਆਂ ਨੇ, ਇਹ ਤੇ ਜ਼ਿਆਦਾਤਰ ਮੈਂ ਐਕਟਿਵ ਰਹਿਣਾ। ਹਾਂਜੀ, ਆਹ ਪੜ੍ਹ ਲਓ, ਪੜ੍ਹ ਲਓ ਕੀ ਲਿਖਿਆ ਇੱਥੇ ਉੱਤੇ। ਜਿਹੜੇ ਕਹਿੰਦੇ ਸੀ ਨਾ ਵੀ ਫੇਕ ਸਾਈਟ ਆ, ਅਫੀਸ਼ੀਅਲ ਸਾਈਟ ਤੇ ਜਾ ਕੇ ਪਤਾ ਕਰ ਲਓ, ਆਹ ਦੇਖ ਲਓ ਕੀ ਲਿਖਿਆ ਹੋਇਆ ਇਹਨਾਂ ਨੇ, Arbeit und Beruf, Ausbildung und Studium, international ਵੀ ਲਿਖਿਆ, Bewerbung ਵੀ ਲਿਖਿਆ, ਵਿਦ ਸਰਵਿਸ ਵੀ ਲਿਖਿਆ ਹੋਇਆ, ਹਰ ਇੱਕ ਚੀਜ਼ ਲਿਖੀ ਆ। ਹੁਣ ਤੁਹਾਨੂੰ ਮੈਂ ਇਧਰੋਂ ਸਾਰੇ ਪਾਸੇ ਇਹਨਾਂ ਦਾ ਘੁਮਾ ਕੇ ਦਿਖਾਉਣਾ ਵੀ ਹੈਗਾ ਕੀ ਆ, ਕਿਹੜਾ ਦਫ਼ਤਰ ਆ। ਮੇਰਾ ਦਫ਼- ਮੇਰਾ ਆਪਦਾ ਦਫ਼ਤਰ ਨਹੀਂ ਹੈਗਾ ਕੋਈ ਇਹ ਵੀ ਮੈਂ ਘਰੇ ਬਹਿ ਕੇ ਤੁਹਾਨੂੰ ਦਿਖਾ ਰਿਹਾ। ਇੱਥੇ ਉਹ ਲੋਕ ਆਉਂਦੇ ਨੇ ਜਿਹੜੇ ਕਹਿੰਦੇ ਨੇ ਨਾ ਮੈਨੂੰ ਚਾਲੀ ਸਾਲ ਹੋ ਗਏ ਜਰਮਨ ਚ ਰਹਿੰਦੇ ਨੂੰ, ਮੈਨੂੰ ਵੀਹ ਸਾਲ ਹੋ ਗਏ ਜਰਮਨ ਚ ਰਹਿੰਦੇ ਨੂੰ। ਪਹਿਲਾਂ ਇੱਥੋਂ ਹਾਰਟਸਫੀਅਰ ਗਿਲਟ ਪੈਸੇ ਲੈਂਦੇ ਰਹੇ ਨੇ ਤੇ ਹੁਣ ਉਹ ਬੁਰਗਰ ਗਿਲਟ ਕਹਿੰਦੇ ਨੇ ਉਹਨਾਂ ਨੂੰ, ਬੁਰਗਰ ਗਿਲਟ ਲੈ ਲੈ ਖਾ ਰਹੇ ਨੇ ਤੇ ਆਪਦੇ ਰਿਸ਼ਤੇਦਾਰਾਂ ਨੂੰ ਕਹਿੰਦੇ ਨੇ ਆਹ ਕੰਮ ਨਹੀਂ ਹੁੰਦਾ ਜੀ, ਐਦਾਂ ਨਹੀਂ ਹੁੰਦਾ ਜਰਮਨ ਚ, ਮੈਨੂੰ ਚਾਲੀ ਸਾਲ ਹੋ ਗਏ। ਚਾਲੀ ਸਾਲਾਂ ਤੋਂ ਇਕੱਲਾ ਗੌਰਮੈਂਟ ਨੂੰ ਹੀ ਖਾ ਰਹੇ ਨੇ ਉਰੇ। ਕਰਿਆ ਇਹਨਾਂ ਲੋਕਾਂ ਨੇ ਕੁਛ ਨਹੀਂ, ਨਾ ਇਹਨਾਂ ਲੋਕਾਂ ਦੇ ਪੱਲੇ ਆ ਕੁਛ। ਜਿਨ੍ਹਾਂ ਨੇ ਕੀਤਾ ਉਹ ਆਪਣੇ ਰਿਸ਼ਤੇਦਾਰਾਂ ਦੀ ਵੀ ਹੈਲਪ ਕਰਦੇ ਨੇ, ਉਹ ਚੰਗੀ ਇਨਫੋਰਮੇਸ਼ਨ ਵੀ ਦਿੰਦੇ ਨੇ। ਜਿਨ੍ਹਾਂ ਨੇ ਨਹੀਂ ਕਰਨਾ ਤਾਂ ਤੁਹਾਡਾ ਕੰਮ ਕਰਾਉਣਾ ਨਹੀਂ ਚਾਹੁੰਦੇ, ਸਾਫ਼ ਜੀ ਗੱਲ ਹੈ। ਜੋ ਕਹਿੰਦੇ ਨੇ ਨਹੀਂ ਹੁੰਦਾ ਨਾ, ਹੁੰਦਾ ਸਾਰਾ ਕੁਛ ਆ, ਉਹ ਕਰਾਉਣਾ ਨਹੀਂ ਚਾਹੁੰਦੇ। ਚਾਹੇ ਕਿਸੇ ਦੇ ਇੱਥੇ ਭੈਣ ਆ, ਕਿਸੇ ਦਾ ਭਾਈ ਆ, ਚਾਹੇ ਜੀਜਾ ਭਣੋਈ ਆ, ਜੋ ਫੁੱਫੜ ਮਾਸੀ ਜੋ ਵੀ ਹੈਗਾ। ਜਿਹੜਾ ਬੰਦਾ ਕਹਿੰਦਾ ਜਰਮਨ 'ਚ ਕੰਮ ਨਹੀਂ ਹੁੰਦਾ, ਉਹ ਕਰਾਉਣਾ ਨਹੀਂ ਚਾਹੁੰਦਾ। ਜਿਹੜੀ ਦੂਸਰੀ ਗੱਲ ਸੀਗੀ, ਜਿਹੜੇ ਭੈਣ ਭਰਾ ਕਹਿੰਦੇ ਨੇ ਭਾਜੀ ਮੇਰਾ ਵੀਜ਼ਾ ਅਪਲਾਈ ਕਰਾ ਦਿਓ ਤੁਸੀਂ, ਭਾਜੀ ਫੀਸ ਲੈ ਲਿਓ ਸਾਡੇ ਤੋਂ, ਤੁ- ਜੋ ਤੁਹਾਡਾ ਖਰਚਾ ਸੀ ਤੁਹਾਨੂੰ ਦੇ ਦਿੰਦੇ ਆ। ਮੈਂ ਮੇਰਾ ਭਰਾ ਤੁਹਾਨੂੰ ਏਜੰਟਾਂ ਤੋਂ ਬਚਾਉਣ ਦੀ ਗੱਲ ਕਰ ਰਿਹਾ ਵੀ ਤੁਸੀਂ ਬਚੋ, ਤੁਹਾਡੇ ਪੈਸੇ ਨਾ ਖਰਾਬ ਹੋਣ। ਤੁਸੀਂ ਮੈਨੂੰ ਹੀ ਏਜੰਟ ਬਣਾਉਣ ਨੂੰ ਫਿਰ ਰਹੇ ਹੋ ਵੀ ਭਾਜੀ ਤੁਸੀਂ ਏਜੰਟ ਬਣ ਜਾਓ। ਇੰਡੀਆ 'ਚ ਤਾਂ ਇੱਟ ਪੱਟਣ ਦੀ ਲੋੜ ਨਹੀਂ, ਇੱਟ ਦੇ ਉੱਤੇ ਏਜੰਟ ਬੈਠਾ, ਏਜੰਟ ਤੇ ਏਜੰਟ ਚੜਿਆ ਬੈਠਾ। ਕਦੇ ਤੁਸੀਂ ਕਿਸੇ ਏਜੰਟ ਕੋਲੇ ਗਏ ਹੋਵੋ, ਏਜੰਟ ਨੇ ਤੁਹਾਨੂੰ ਕਿਹਾ ਹੋ ਵੀ ਤੁਹਾਡਾ ਕੰਮ ਨਹੀਂ ਬਣਦਾ ਹੈਗਾ? ਕਦੇ ਕਿਸੇ ਨੇ ਕਿਹਾ? ਉਹ ਤੁਹਾਨੂੰ ਕਿਸੇ ਮਰਜ਼ੀ ਪਾਸੇ ਨੂੰ ਕਹਿਣ, ਤੁਹਾਨੂੰ ਟੂਰਿਸਟ ਤੇ ਭੇਜ ਦਿੰਦੇ ਆ, ਵਰਕ ਪਰਮਿਟ ਤੇ ਭੇਜ ਦਿੰਦੇ ਆ, ਤੁਹਾਨੂੰ ਨਿਕਲਣ ਨਹੀਂ ਦਿੰਦੇ। ਤੁਹਾਨੂੰ ਇਹ ਕਹਿਣਗੇ ਤੁਸੀਂ ਸਵੇਰੇ ਪੇਪਰ ਜਮ੍ਹਾਂ ਕਰਾਓ, ਆ ਜਾਓ, ਤੁਹਾਨੂੰ ਚਾੜ ਦਾਂਗੇ ਜਹਾਜ਼ ਮਹੀਨੇ 'ਚ ਹੀ। ਸਬਰ ਰੱਖਣਾ ਪਊਗਾ, ਇਹਨੂੰ ਸਾਰੇ ਪ੍ਰੋਸੈਸ ਨੂੰ ਤਿੰਨ ਤੋਂ ਚਾਰ ਮਹੀਨੇ ਤੱਕ ਲੱਗ ਜਾਂਦੇ ਨੇ ਟੋਟਲ। ਕਿਹੜੀਆਂ ਕਿਹੜੀਆਂ ਗਲਤੀਆਂ ਤੁਸੀਂ ਨਹੀਂ ਕਰਨੀਆਂ ਹੈਗੀਆਂ, ਮੋਟੀਵੇਸ਼ਨ ਲੈਟਰ ਕਿੱਦਾਂ ਲਿਖਣਾ, ਸੀਵੀ ਕਿੱਦਾਂ ਬਣਾਉਣਾ ਹੈ। ਤੇ ਜਿਹੜੇ ਲੋਕ ਜਰਮਨ 'ਚ ਰਹਿ ਰਹੇ ਨੇ, ਕਮੈਂਟ ਕਰਦੇ ਸੀਗੇ ਵੀ ਫੇਕ ਆਏ ਸਾਈਟਾਂ ਹੁੰਦੇ ਨੇ ਇਹ, ਅਫੀਸ਼ੀਅਲ ਸਾਈਟ ਤੇ ਜਾ ਕੇ ਚੈੱਕ ਕਰ ਲਓ, ਜਾਂ ਏਜੰਟ ਕਿੰਤੂ ਪਰੰਤੂ ਕਰਦੇ ਨੇ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਸਾਰਿਆਂ ਨੇ ਬੱਖੀਆਂ ਉਧੇੜ ਦੇਣੀਆਂ ਨੇ, ਵੀਡੀਓ ਵਿਦ ਪ੍ਰੂਫ ਰਹਿਣੀ ਆ, ਬਣੇ ਰਹੋ ਬਸ। ਤੁਸੀਂ ਫੇਸਬੁੱਕ ਤੇ ਦੇਖਦੇ ਨੇ ਜਾਂ ਜਿਹੜੇ YouTube ਦੇ ਉੱਤੇ ਦੇਖਦੇ ਨੇ ਜਾਂ ਫਿਰ Instagram ਤੇ ਨੇ ਜਾਂ TikTok ਤੇ ਨੇ, ਸਾਰਿਆਂ ਨੂੰ ਬੇਨਤੀ ਆ ਆਪਣੇ YouTube ਵਾਲੇ ਚੈਨਲ ਨੂੰ Explore German ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਬੈਕ ਟੂ ਬੈਕ ਵੀਡੀਓਆਂ ਮੇਰੀਆਂ ਜ਼ਿਆਦਾਤਰ YouTube ਤੇ ਆਉਂਦੀਆਂ ਨੇ, ਇਹ ਤੇ ਜ਼ਿਆਦਾਤਰ ਮੈਂ ਐਕਟਿਵ ਰਹਿਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ ਚੈਨਲ Explore German ਦੇ ਉੱਤੇ। ਮੈਂ ਤੁਹਾਡਾ ਆਪਣਾ ਰਜਿੰਦਰ ਸਿੰਘ।
ਲਓ ਜੀ, ਅੱਜ ਆਪਾਂ ਗੱਲ ਕਰਾਂਗੇ ਜਰਮਨ ਦੀ ਆਉਸਬਿਲਡੁੰਗ ਬਾਰੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਸਾਰਿਆਂ ਲਈ Part three. ਜਿਨ੍ਹਾਂ ਨੇ ਪਾਰਟ ਵਨ ਤੇ ਟੂ ਨਹੀਂ ਦੇਖਿਆ ਹੈਗਾ, ਜਰੂਰ ਦੇਖੋ। ਵੀਡੀਓ ਪੂਰੀ ਪ੍ਰੋਪਰ ਬਣਾਈ ਹੋਈ ਆ, ਪੂਰਾ ਪ੍ਰੋਪਰ ਸਮਝਾਇਆ ਹੋਇਆ ਤੁਹਾਨੂੰ ਸਾਰਿਆਂ ਨੂੰ। Part three ਬਣਾਉਣ ਦਾ ਕਾਰਨ ਕੀ ਸੀਗਾ ਮੇਰਾ ਵੀ ਬਹੁਤ ਸਾਰੇ ਲੋਕਾਂ ਦੇ ਕਮੈਂਟ ਸੀਗੇ, ਖਾਸ ਕਰ ਜਰਮਨ ਤੋਂ। ਫਿਰ ਉਹ ਇਹੋ ਜਿਹੇ ਲਿਆ ਕੇ ਸੜਿਆ ਜਿਹਾ ਕਮੈਂਟ ਹੀ ਕਰਦੇ ਹੁੰਦੇ ਨੇ। ਕਮੈਂਟ ਮੈਂ ਨਾਲ ਲਾਉਂਗਾ ਹੁਣ, ਤੁਸੀਂ ਚੈੱਕ ਕਰਿਓ ਵੀ ਜਿਹੜੀ ਸਾਈਟ ਆ ਜੀ ਇਹ ਫੇਕ ਆ, ਤੁਸੀਂ ਜਾ ਕੇ ਚੈੱਕ ਕਰੋ, ਅਫੀਸ਼ੀਅਲ ਸਾਈਟ ਦੇ ਉੱਤੇ ਜਾ ਕੇ ਦੇਖ ਲਓ। ਜਾਂ ਲੋਕੀ ਕਹਿੰਦੇ ਨੇ ਜੀ ਨਹੀਂ ਇਹ ਸਾਈਟ ਖੁੱਲਦੀ ਨਹੀਂ ਹੈਗੀ, ਇਹ ਸਾਰਾ ਕੁਝ ਫੇਕ ਆ। ਉਹਨਾਂ ਸਾਰਿਆਂ ਵਾਸਤੇ ਰਿਪਲਾਈ ਹੈ ਜੀ ਇਹ ਵਾਲਾ ਦਫ਼ਤਰ ਜਿੱਥੇ ਮੈਂ ਖੜਾ ਅੱਜ ਦੇ ਟਾਈਮ 'ਚ, ਠੀਕ ਹੈ ਜੀ। ਜਿਹੜੇ ਤੁਸੀਂ ਕਿਸੇ ਵੀ ਜਰਮਨ ਦੇ ਸ਼ਹਿਰ 'ਚ ਰਹਿ ਰਹੇ ਹੋ, ਕਿਤੇ ਵੀ ਹੋ ਜਰਮਨ ਦੇ ਪੂਰੇ ਟੋਟਲ 'ਚ, ਹਰ ਇੱਕ ਸ਼ਹਿਰ 'ਚ ਤੁਹਾਨੂੰ ਇਹ ਦਫ਼ਤਰ ਮਿਲੂਗਾ। ਇਹਨੂੰ ਕਹਿੰਦੇ ਨੇ ਆਰਬਾਈਟਸਾਮ, ਇਹਨੂੰ ਕਹਿੰਦੇ ਨੇ ਜੌਬ ਸੈਂਟਰ, ਇਹਨੂੰ ਕਹਿੰਦੇ ਨੇ ਬੁੰਦਸਾਜਨ ਟੂਰ, ਇਹਨੂੰ ਕਹਿੰਦੇ ਨੇ ਬਰੂਫ ਇਨਫੋਰਮੇਸ਼ਨ। ਸਾਰਾ ਕੁਝ ਤੁਹਾਨੂੰ ਇੱਥੇ ਹੀ ਮਿਲੂਗਾ। ਜਿਹੜੀ ਤੁਹਾਨੂੰ ਮੈਂ ਸਾਈਟ ਦਿੱਤੀ ਸੀਗੀ ਬੁੰਦਸਾਜਨ ਟੂਰ, ਉਹ ਵੀ ਇਹਨਾਂ ਦੀ ਆ। ਜੇ ਕਿਸੇ ਨੇ ਸਾਡੇ ਵਾਲੀ ਮੰਨ ਲਓ ਗੋਪਿੰਗਨ ਦੇ ਵਿੱਚ ਹਾਊਸ ਬਿਲਡਿੰਗ ਲੈਣੀ ਆ, ਸਾਰੇ ਪੇਪਰ ਇੱਥੇ ਆਉਂਦੇ ਨੇ ਇਹਨਾਂ ਕੋਲੇ। ਜਿਹੜਾ ਕੋਈ ਭੈਣ ਭਰਾ ਮੈਨੂੰ ਜਰਮਨ 'ਚ ਰਹਿ ਕੇ ਕਹਿੰਦਾ ਸੀ ਨਾ ਇਹ ਫੇਕ ਸਾਈਟ ਆ, ਤੁਹਾਨੂੰ ਮੈਂ ਮਾੜਾ ਜਿਹਾ ਕੈਮਰਾ ਘੁਮਾ ਕੇ ਸਾਰੀ ਚੀਜ਼ ਦਿਖਾ ਦਿੰਦਾ ਤੇ ਨਾਲ ਤੁਹਾਨੂੰ ਪੜ੍ਹਾ ਦੇਣਾ, ਥੋੜ੍ਹਾ ਜਿਹਾ ਟਰਸਟ ਵੀ ਹੋ ਜਾਊਗਾ। ਲਓ ਜੀ, ਆਹ ਦੇਖੋ ਜੀ, ਇਹ ਦਫ਼ਤਰ ਹੈਗਾ ਜੌਬ ਸੈਂਟਰ, ਇੱਥੇ ਲਿਖਿਆ ਹੋਇਆ ਏਜੰਟੂਰ ਫॉर ਆਰਬਾਈਟ। ਉਹ ਸਾਹਮਣੇ ਉੱਪਰ ਵੀ ਇਹਨਾਂ ਨੇ ਦੇਖੋ ਪੂਰੀ ਇਨਫੋਰਮੇਸ਼ਨ ਦਿੱਤੀ ਵੀ ਆ, ਠੀਕ ਹੈ ਜੀ। ਦਿਖਾਉਣ ਦਾ ਮਤਲਬ ਤੁਹਾਨੂੰ ਇਹੀ ਹੈ ਵੀ ਭਰਾਵੋ, ਜਿਹੜੀ ਆਪਾਂ ਇਨਫੋਰਮੇਸ਼ਨ ਦਿੰਨੇ ਆ ਜਾਂ ਇਨਫੋਰਮੇਸ਼ਨ ਪਾਈ ਦੀ ਹੈ, ਬਸ ਤੁਸੀਂ ਸੋਚਿਆ ਕਰੋ ਵੀ ਉਹ ਹੰਡਰਡ ਪਰਸੈਂਟ ਹੀ ਹੈ, ਕਿਉਂਕਿ ਇਹ ਆਪਣੀ ਇਨਫੋਰਮੇਸ਼ਨ ਨਾ ਕੋਈ ਲਾਈਕ ਵਾਸਤੇ ਆਊਗੀ, ਨਾ ਕੋਈ ਵਿਊ ਵਾਸਤੇ ਆਊਗੀ। ਜੇ ਇਨਫੋਰਮੇਸ਼ਨ ਹੋਊਗੀ ਤਾਂ ਭੈਣਾਂ ਭਰਾਵਾਂ ਦੀ ਹੈਲਪ ਵਾਸਤੇ ਹੋਊਗੀ ਵੀ ਤੁਸੀਂ ਕੁਝ ਕਰ ਸਕੋ। ਬਥੇਰਾ ਸਾਊਥ ਇੰਡੀਅਨ ਤੁਰਿਆ ਫਿਰਦਾ ਔਰ ਇਹ ਬਥੇਰੀ ਦੁਨੀਆ ਤੁਰੀ ਫਿਰਦੀ ਆ ਸਾਰੀ ਉਰਾਂ ਪਰਾਂ ਵਾਲੀ। ਜੇ ਤੁਸੀਂ ਆ ਜਾਓਗੇ ਕਿਧਰੇ ਗਰੀਬ ਨਹੀਂ ਹੋ ਚੱਲਿਆ ਇਹ ਮੁਲਕ। ਆਹ ਦੇਖੋ, ਆਹ ਦੇਖੋ, ਪੇਂਟਰ ਦੀ ਵੀ ਹਾਊਸ ਬਿਲਡਿੰਗ ਕਰਾਉਂਦੇ ਨੇ ਇਹ, ਅੱਗੇ ਕੰਸਟਰਕਸ਼ਨ ਦੀ ਵੀ ਕਰਾਉਂਦੇ ਨੇ। ਆਹ ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨੇ ਸਾਨੇ ਫੋਟੋਗ੍ਰਾਫਰ ਦੀ ਕਰਨੀ ਆ, ਉਹ ਵੀ ਕਰਾਉਂਦੇ ਨੇ। ਅੱਗੇ ਆਹ ਦਫ਼ਤਰ ਵਾਲੀ ਕਰਾਉਂਦੇ ਨੇ, ਨਾਲ ਆਹ ਚਾਬੀ ਪਾਨੇ ਖੜਾ ਫੜੀ ਖੜਾ ਹੈ ਚਾਬੀ ਵਾਲਾ, ਇਹਦੀ ਵੀ ਕਰਾਉਂਦੇ ਨੇ। ਹਾਂਜੀ, ਇਹ ਦਫ਼ਤਰ 'ਚ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਹੈ, ਜਿਹੜੇ ਲੋਕ ਕਮੈਂਟ ਕਰਦੇ ਨੇ ਨਾ ਵੀ ਭਾਜੀ ਇਹ ਫੇਕ ਸਾਈਟ ਹੈ, ਇਦਾਂ ਦਾ ਕੁਝ ਨਹੀਂ ਹੁੰਦਾ, ਸਾਨੂੰ ਜਰਮਨ 'ਚ ਰਹਿੰਦੇ ਨੂੰ ਚਾਲੀ ਸਾਲ ਹੋ ਗਏ ਨੇ, ਸਾਨੂੰ ਪੰਜਾਹ ਸਾਲ ਹੋ ਗਏ ਨੇ, ਠੀਕ ਹੈ ਨਾ, ਇਹ ਫੇਕ ਨੇ, ਇਹ ਵਿਊ ਲੈਣ ਵਾਸਤੇ ਵੀਡੀਓ ਬਣਾ ਕੇ ਪਾ ਦਿੰਦੇ ਨੇ। ਜਿਹੜੇ ਬੰਦੇ ਨੇ ਵਿਊ ਲੈਣਾ ਜਾਂ ਲਾਈਕ ਲੈਣੇ ਨੇ, ਉਹ ਐਡੀ ਡੀਪਲੀ ਵੀਡੀਓ ਨਹੀਂ ਬਣਾਉਂਦਾ ਹੁੰਦਾ, ਉਹਨੇ ਬਸ ਮੋਟਾ ਮੋਟਾ ਸਮਝਾਉਣਾ ਤੇ ਤੁਰ ਜਾਂਦਾ ਹੁੰਦਾ। ਜਿੱਦਾਂ ਮੈਂ ਓਪਰਚੁਨਿਟੀ ਕਾਰਡ ਤੇ ਵੀਡੀਓ ਬਣਾਈ ਆ, ਲੋਕਾਂ ਨੇ ਜੇ ਕੱਲ੍ਹ ਸ਼ੁਰੂ ਕੀਤੇ ਨੇ ਬਣਾਉਣੀ ਆ, ਮੈਂ ਛੇ ਮਹੀਨੇ ਪਹਿਲਾਂ ਬਣਾ ਕੇ ਛੱਡਤੀ ਆ ਵੀ ਜਰਮਨ ਓਪਰਚੁਨਿਟੀ ਕਾਰਡ ਲੈ ਕੇ ਆ ਰਿਹਾ। ਜਿਹੜੇ ਵਰਕ ਪਰਮਿਟ ਵਗੈਰਾ ਚਾਹੁੰਦੇ ਨੇ, ਆਉਣਾ ਚਾਹੁੰਦੇ ਨੇ ਜਰਮਨ 'ਚ ਵਰਕ ਪਰਮਿਟ ਤੇ, ਉਹਨਾਂ ਵਾਸਤੇ ਮੈਂ ਵੀਡੀਓ ਬਣਾਈ ਹੋਈ ਆ, ਜਾ ਕੇ ਤੁਸੀਂ ਦੇਖ ਲਓ, ਡੀਪਲੀ ਵੀਡੀਓ ਬਣਾਈ ਹੈ। ਨੈਕਸਟ ਵੀਕ ਤੋਂ ਸ਼ੁਰੂ ਆ, ਜੂਨ ਤੋਂ।
ਆਪਾਂ ਮਈ ਦੇ ਐਂਡ 'ਚ ਖੜ੍ਹੇ ਹਾਂ। ਗੱਲ ਕਰਦਾ ਮੈਂ ਹੁਣ ਬੁੰਦਸਾਜਨ ਟੂਰ ਦੀ, ਜਿਹੜੇ ਕਹਿੰਦੇ ਸੀ ਵੀ ਫੇਕ ਸਾਈਟ ਆ ਜੀ, ਫਲਾਣਾ ਜੀ, ਮੈਂ ਜਰਮਨ 'ਚ ਹੀ ਰਹਿਣਾ, ਐਦਾਂ ਦਾ ਨਹੀਂ ਹੁੰਦਾ ਹੁੰਦਾ, ਮੈਨੂੰ ਚਾਲੀ ਸਾਲ ਹੋ ਗਏ ਰਹਿੰਦਿਆਂ ਨੂੰ। ਤੁਸੀਂ ਚਾਲੀ ਸਾਲ ਤੋਂ ਉਰੇ ਛਛਾਲਾਂ ਖਾਂਦੇ ਹੋ, ਤੁਸੀਂ ਚਾਲੀ ਸਾਲ ਤੋਂ ਜੌਬ ਸੈਂਟਰ ਤੋਂ ਪੈਸੇ ਲੈ ਕੇ ਖਾ ਰਹੇ ਹੋ, ਸਮਝ ਗਏ ਨਾ? ਤੁਹਾਨੂੰ ਲੋਕਾਂ ਨੂੰ ਇਹ ਹੁੰਦਾ ਵੀ ਸਾਡਾ ਪਰਦਾ ਨਾ ਖੁੱਲ੍ਹ ਜਾਏ, ਜੇ ਕੋਈ ਭੈਣ ਭਾਈ ਬੁਲਾਉਣਾ ਪੈ ਗਿਆ, ਉਹਨੇ ਕਹਿਣਾ ਜੀ ਸਾਨੂੰ ਪੇਪਰ ਭੇਜ ਦਿਓ। ਤੁਹਾਡੇ ਕੋਲ ਕਿਹੜਾ ਕੁਝ ਹੁੰਦਾ? ਕੰਮ ਤੁਸੀਂ ਨਹੀਂ ਕਰਦੇ ਹੈਗੇ, ਛਛਾਲਾਂ ਤੁਸੀਂ ਖਾਂਦੇ ਹੋ ਗੌਰਮੈਂਟ ਤੋਂ, ਫੇਕ ਕਹਿੰਦੇ ਹੋ ਤੁਸੀਂ ਸਾਨੂੰ ਵੀ ਹਾਂ ਵੀ ਭਾਈ ਇਹ ਤੁਹਾਨੂੰ ਗਲਤ ਇਨਫੋਰਮੇਸ਼ਨ ਦਿੰਦਾ। ਜਿਹੜਾ ਬੰਦਾ ਜਰਮਨ 'ਚ ਰਹਿੰਦਾ, ਇਹ ਚੀਜ਼ ਕਹਿੰਦਾ ਵੀ ਇਹ ਗਲਤ ਇਨਫੋਰਮੇਸ਼ਨ ਹੈ, ਜਦੋਂ ਮਰਜ਼ੀ ਮੇਰੇ ਨਾਲ ਕੰਟੈਕਟ ਕਰ ਲੇ, ਇੰਸਟਾਗ੍ਰਾਮ ਤੇ ਮੈਸੇਜ ਕਰ ਦੇ, ਨਹੀਂ ਨੈਕਸਟ ਵੀਕ ਮੈਂ WhatsApp ਦਾ ਨੰਬਰ ਵੀ ਛੱਡ ਦੇਣਾ, ਜਦੋਂ ਮਰਜ਼ੀ ਮੈਨੂੰ ਪੁੱਛ ਲੇ ਤੇ ਮੈਂ ਉਹਨੂੰ ਜਵਾਬ ਦਊਂਗਾ ਭਾਈ ਇਹ ਫੇਕ ਸਾਈਟ ਹੈਗਾ ਕਿ ਨਹੀਂ ਹੈਗੀ। ਜਿਹੜਾ ਏਜੰਟ ਕਹਿੰਦਾ ਇਹ ਚੀਜ਼ ਨਹੀਂ ਹੁੰਦੀ, ਬੀ ਵਨ ਲੈਂਗੁਏਜ ਤੋਂ ਬਿਨਾਂ ਜਰਮਨ ਦੀ ਹਾਊਸ ਬਿਲਡਿੰਗ ਨਹੀਂ ਮਿਲਦੀ, ਕੰਟੈਕਟ ਕਰੇ ਮੇਰੇ ਨਾਲ। ਜਿਹੜਾ ਬੰਦਾ ਕਹਿੰਦਾ ਜਰਮਨ ਦੀ ਲੈਂਗੁਏਜ ਤੋਂ ਬਿਨਾਂ ਵਰਕ ਪਰਮਿਟ ਨਹੀਂ ਮਿਲਦਾ, ਜਿਹਦਾ ਰਿਸ਼ਤੇਦਾਰ ਜਰਮਨ ਦੇ ਵਿੱਚ ਹੈਗਾ, ਕੰਟੈਕਟ ਕਰੇ ਮੇਰੇ ਨਾਲ। ਦਫ਼ਤਰ 'ਚ ਉਹਨੇ ਜਾਣਾ, ਪੇਪਰੀ ਕਾਰਵਾਈ ਉਹਨੇ ਕਰਨੀ ਆ, ਜੇ ਵੀਜ਼ਾ ਨਾ ਲੱਗਿਆ ਤਾਂ ਮੈਨੂੰ ਫੜ ਲਿਆ ਕੇ। ਤਾਂ ਕਰਕੇ ਇੰਡੀਆ ਵਾਲਿਆਂ ਨੂੰ, ਮੇਰੇ ਭੈਣ ਭਰਾਵਾਂ ਨੂੰ ਮੈਂ ਇਹੀ ਚੀਜ਼ ਸਮਝਾਉਣਾ ਵੀ ਤੁਸੀਂ ਥੋੜ੍ਹਾ ਜਿਹਾ ਸਬਰ ਰੱਖਣਾ। ਤੁਹਾਡੀ ਜੇ ਤੁਸੀਂ ਆਪ ਤੋਂ ਕੰਮ ਕਰਨਾ, ਤੁਹਾਡਾ ਕੋਈ ਰਿਸ਼ਤੇਦਾਰ ਨਹੀਂ ਹੈਗਾ ਜਰਮਨ ਦੇ ਵਿੱਚ, ਇਹ ਚੀਜ਼ ਨੂੰ ਚਾਰ ਤੋਂ ਪੰਜ ਮਹੀਨੇ ਲੱਗ ਜਾਂਦੇ ਨੇ, ਕਈ ਵਾਰ ਤਿੰਨ ਮਹੀਨੇ 'ਚ ਵੀ ਹੋ ਜਾਂਦਾ ਇਹ ਕੰਮ। ਤੇ ਸਾਈਟ ਬਿਲਕੁਲ ਓਰੀਜਨਲ ਹੈ, ਬੁੰਦਸਾਜਨ ਟੂਰ ਵਾਲੀ ਸਾਈਟ ਹੈ ਜਿਹੜੀ ਥੋੜ੍ਹੀ ਜਿਹੀ ਹੈਵੀ ਆ, ਖੁੱਲ੍ਹਣ ਨੂੰ ਟਾਈਮ ਲੈਂਦੀ ਹੈ ਇਹ। ਤੇ ਕੰਮ ਤੁਹਾਡਾ ਇੱਕ ਨੰਬਰ ਆ, ਕਿਸੇ ਨੂੰ ਰੁਪਈਆ ਨਹੀਂ ਦੇਣਾ ਹੈਗਾ, ਚਾਹੇ ਕੋਈ ਦਸ ਲੱਖ ਮੰਗਦਾ, ਚਾਹੇ ਪੰਦਰਾਂ ਲੱਖ ਮੰਗਦਾ, ਇੱਕ ਰੁਪਈਆ ਨਹੀਂ ਲੱਗਦਾ ਹੈਗਾ ਇਹ ਚੀਜ਼ ਤੇ। ਜੇ ਕਿਸੇ ਨੇ ਕਿਸੇ ਨੂੰ ਇਨਵਾਈਟ ਕਰਕੇ ਬੁਲਾਉਣਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਇਨਵੀਟੇਸ਼ਨ ਲੈਟਰ ਦੇ ਉੱਤੇ ਜਰਮਨ ਚ ਆਈਨਲਾਡੁੰਗ ਕਹਿੰਦੇ ਨੇ, ਪਲੱਸ ਫਰਫਲਿਸ਼ਟੁੰਗ ਇਕਲੇਰੁੰਗ ਕਹਿੰਦੇ ਨੇ, ਉਹ ਤੇ ਤੀਹ ਯੂਰੋ ਲੱਗਦੇ ਨੇ, ਉਨੱਤੀ ਯੂਰੋ ਲੱਗਦੇ ਨੇ, ਤੀਹ ਵੀ ਲੱਗਦੇ ਹੈਗੇ ਉੱਤੇ ਸਿਰਫ ਇੱਕ ਉਹਦੇ ਤੇ। ਇਹ ਹੈ ਜਿਹੜੀ ਬਿਲਕੁਲ ਫ੍ਰੀ ਆ ਹਾਊਸ ਬਿਲਡਿੰਗ, ਤੁਸੀਂ ਜਰਮਨ ਚ ਆ ਸਕਦੇ ਹੋ, ਸਾਈਟ ਬਿਲਕੁਲ ਓਰੀਜਨਲ ਹੈ। ਐਦੋਂ ਉੱਪਰ ਪ੍ਰੂਫ ਦੱਸੋ ਤੁਹਾਨੂੰ ਕੀ ਚਾਹੀਦਾ? ਆਪਾਂ ਦਫ਼ਤਰ 'ਚ ਇਹਨਾਂ ਦੇ ਖੜ ਗਏ ਆ ਕੇ ਇੱਥੇ, ਜਿਹੜੀ ਇਹਨਾਂ ਦੀ ਸਾਈਟ ਆ ਬੁੰਦਸਾਜਨ ਟੂਰ ਦੀ। ਨਾਲੇ ਇਹ ਇਕੱਲੀ ਸਾਡੇ ਸ਼ਹਿਰ 'ਚ ਨਹੀਂ, ਹਰ ਇੱਕ ਸ਼ਹਿਰ 'ਚ ਆ ਜਰਮਨ ਦੇ। ਜੌਬ ਸੈਂਟਰ ਤੋਂ ਇਹ ਲੋਕ ਪੈਸੇ ਲੈ ਲੈ ਕੇ ਖਾਂਦੇ ਨੇ, ਮਰੀ ਜਾਂਦੇ ਨੇ ਉਰੇ, ਨਾਲੇ ਦੋ ਨੰਬਰ 'ਚ ਕੰਮ ਕਰਦੇ ਨੇ ਤੇ ਉੱਤੋਂ ਬੋਲਣ ਨੂੰ ਮਰਦੇ ਨੇ ਵੀ ਭਾਜੀ ਝੂਠ ਬੋਲਦੇ ਨੇ, ਲਾਈਕ ਵਿਊ ਲੈਣ ਵਾਸਤੇ ਵੀਡੀਓ ਬਣਾ ਕੇ ਪਾਉਂਦੇ ਨੇ ਜੀ ਜਰਮਨ 'ਚ ਇਦਾਂ ਨਹੀਂ ਵੀਜ਼ਾ ਮਿਲਦਾ ਹੈਗਾ, ਇਦਾਂ ਨਹੀਂ ਹੁੰਦਾ ਹੈਗਾ। ਉਹ ਤੁਹਾਡੇ ਨਾਲੋਂ ਸ਼ਰਮ ਕਰੋ ਪੰਜਾਬੀਓ, ਤੁਹਾਡੇ ਨਾਲੋਂ ਸਾਊਥ ਇੰਡੀਅਨ ਚੰਗੇ ਨੇ, ਨਾਲੇ ਫ੍ਰੀ ਆਉਂਦੇ ਨੇ, ਨਾਲੇ ਚੰਗੇ ਉਹਨਾਂ ਕੋਲੇ ਪੈਸੇ ਨੇ, ਉਹ ਆਪਣੇ ਰਿਸ਼ਤੇਦਾਰਾਂ ਨੂੰ ਵੀ ਲੈ ਕੇ ਆਉਂਦੇ ਨੇ, ਸਾਰਿਆਂ ਨੂੰ ਅੱਗੇ ਗਾਈਡ ਕਰਦੇ ਨੇ। ਉਹਨਾਂ ਦੇ ਲੋਕੀ ਬਲੂ ਕਾਰਡ ਤੇ ਆ ਰਹੇ ਨੇ ਇੰਡੀਆ ਤੋਂ ਪੂਰੀ ਪੂਰੀ ਫੈਮਿਲੀ ਲੈ ਕੇ, ਤੇ ਤੁਹਾਡੇ ਕੋਲੋਂ ਆਪਦਾ ਕੋਈ ਰਿਸ਼ਤੇਦਾਰ ਭੈਣ ਭਰਾ ਦੀ ਤੁਹਾਡੇ ਤੋਂ ਇੱਦਾਂ ਹੈਲਪ ਨਹੀਂ ਹੁੰਦੀ। ਜੇ ਕੋਈ ਹੈਲਪ ਕਰਨੀ ਚਾਹੁੰਦਾ ਬੰਦਾ ਵੀ ਯਾਰ ਦਿਲ ਤੋਂ ਹੈਲਪ ਕਰ ਰਿਹਾ ਵੀ ਚੱਲ ਕੋਈ ਨਹੀਂ ਕਿਸੇ ਭੈਣ ਭਰਾ ਦਾ ਕੰਮ ਬਣ ਜੇ, ਸਾਨੂੰ ਰੱਬ ਨੇ ਵਧੀਆ ਦਿੱਤਾ ਹੋਇਆ, ਸ਼ੁਕਰ ਆ ਸਾਡੀ ਜ਼ਿੰਦਗੀ ਵਧੀਆ ਚੱਲ ਰਹੀ ਆ, ਤਾਂ ਕਿਸੇ ਨੂੰ ਹੈਲਪ ਕਰ ਲੈਣ ਦਿਓ, ਠੀਕ ਹੈ ਨਾ ਜੀ। ਅੱਜ ਆਪਾਂ ਤੁਹਾਡੇ ਵਾਸਤੇ ਬਣਾਵਾਂਗੇ ਨਾਲ ਨਾਲ ਮੋਟੀਵੇਸ਼ਨ ਲੈਟਰ, ਤੁਹਾਨੂੰ ਦੱਸਾਂਗੇ ਮੋਟੀਵੇਸ਼ਨ ਲੈਟਰ ਤੁਸੀਂ ਕਿੱਦਾਂ ਲਿਖਣਾ, ਪੂਰੀ ਤੁਹਾਨੂੰ ਮੈਂ ਵੀਡੀਓ ਬਣਾ ਕੇ ਦਿਖਾਊਂਗਾ ਤੇ ਨਾਲ ਤੁਹਾਨੂੰ ਸੀਵੀ ਵੀ ਦੱਸਾਂਗੇ।
ਤੇ ਬਾਕੀ ਵੀਡੀਓ ਬਣਾਉ ਹੁਣ ਮੈਂ ਘਰੇ ਜਾ ਕੇ, ਕਿਉਂਕਿ ਉਦੋਂ ਮੈਂ ਫਿਰ ਲੈਪਟਾਪ ਤੇ ਜਾਂ ਫੋਨ ਤੇ ਕਿਸੇ ਤਰੀਕੇ ਨਾਲ ਦਿਖਾਊਂਗਾ, ਸਕਰੀਨਸ਼ਾਟ ਲਾ ਕੇ ਬਣਾਊਂਗਾ ਤੇ ਨਾਲ ਨਾਲ ਤੁਹਾਨੂੰ ਸਮਝਾ ਦਾਂਗੇ ਆਪਾਂ ਵੀ ਕਿਹੜੀ ਕਿਹੜੀ ਤੁਸੀਂ ਗਲਤੀ ਕਰ ਰਹੇ ਹੋ ਜਿਹਦੇ ਕਰਕੇ ਕਿਸੇ ਨੂੰ ਰਿਪਲਾਈ ਨਹੀਂ ਆ ਰਿਹਾ। ਬਹੁਤ ਸਾਰਿਆਂ ਨੂੰ ਰਿਪਲਾਈ ਪੋਜ਼ਿਟਿਵ ਵੀ ਆ ਗਿਆ। ਇੱਥੇ ਵੀਡੀਓ ਬਣਾਉਣ ਦਾ ਕਾਰਨ ਇਸ ਦਫ਼ਤਰ ਦੇ ਵਿੱਚ ਖੜ੍ਹ ਕੇ ਸਿਰਫ ਇਹੀ ਸੀ ਵੀ ਇਹ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਹੈ, ਚਾਹੇ ਕੋਈ ਏਜੰਟ ਹੈ, ਚਾਹੇ ਕੋਈ ਜਰਮਨ 'ਚ ਰਹਿ ਰਿਹਾ, ਸਾਰੇ ਨਹੀਂ ਜਿਹੜੇ ਕਮੈਂਟ ਕਰਦੇ ਸੀ, ਕਹਿੰਦੇ ਸੀ ਫੇਕ ਸਾਈਟਾਂ ਨੇ, ਫਲਾਣਾ ਹੈ, ਐਦਾਂ ਜਰਮਨ 'ਚ ਨਹੀਂ ਆਇਆ ਜਾਂਦਾ। ਸਿਰਫ ਉਹਨਾਂ ਲੋਕਾਂ ਵਾਸਤੇ ਵੀਡੀਓ ਇਹ, ਠੀਕ ਆ ਨਾ? ਕਦੇ ਕੱਲ੍ਹ ਨੂੰ ਕਈ ਚੰਗੇ ਵੀ ਨੇ ਭੈਣ ਭਰਾ, ਉਹ ਵੀ ਮੇਰੇ ਦੁਆਲੇ ਹੋਏ ਫਿਰਨ ਵੀ ਹਾਂਜੀ ਤੂੰ ਸਾਨੂੰ ਇੱਦਾਂ ਕਿਹਾ, ਭਾਜੀ ਤੁਸੀਂ ਇੱਦਾਂ ਬੋਲੇ YouTube ਦੇ ਉੱਤੇ। ਸਿਰਫ ਉਹਨਾਂ ਲੋਕਾਂ ਨੂੰ ਜਿਹੜੇ ਫੇਕ ਕਹਿੰਦੇ ਸੀਗੇ ਵੀ ਜਿਹੜੀ ਵੀ ਵੀਡੀਓ ਬਣਾਉਂਗਾ ਦਫ਼ਤਰ ਤੋਂ ਇਨਫੋਰਮੇਸ਼ਨ ਲੈ ਕੇ ਪੂਰੀ, ਚਾਹੇ ਉਹ ਹਾਊਸਲੈਂਡਰ ਬਿਊੜਾ, ਚਾਹੇ ਉਹ ਬੁੰਦਸਾਜਨਟੂਰ ਆ, ਚਾਹੇ ਉਹ ਇਹਨਾਂ ਦਾ ਫੋਕਸੋ ਸ਼ੂਲੇ ਆ, ਪੂਰੀ ਇਨਫੋਰਮੇਸ਼ਨ ਵਾਲੀ ਵੀਡੀਓ ਬਣਾਉਂਗਾ, ਪੂਰਾ ਪ੍ਰੋਪਰ ਪ੍ਰੂਫ ਲਾਉਂਗਾ ਨਾਲ, ਕੋਈ ਚੈੱਕ ਲਿਸਟ ਹੋਵੇ, ਕੋਈ ਚੀਜ਼ ਹੋਵੇ, ਹਰ ਇੱਕ ਚੀਜ਼ ਨਾਲ ਲਾ ਕੇ ਵੀਡੀਓ ਬਣਾਉਂਗਾ। ਐਦਾਂ ਹੀ ਲਾਲਾ ਲਾਲਾ ਨਹੀਂ ਕਰੀਦੀ ਹੈਗੀ। ਵੀਡੀਓ ਬਣਾਉਣਾ ਸਿਰਫ ਮੇਰੀ ਮੈਂ ਹੌਬੀ ਹੈ, ਮੈਂ ਆਪਦਾ ਕੰਮ ਕਰਦਾ, ਕੰਮ ਤੇ ਜਾਂਦਾ, ਜਦੋਂ ਮੇਰੇ ਲਵੇ ਟਾਈਮ ਲੱਗਦਾ ਉਦੋਂ ਮੈਂ ਵੀਡੀਓ ਬਣਾਉਣਾ। ਸ਼ਾਇਦ ਮੇਰੀ ਇੱਕ ਵੀਕ ਦੇ ਵਿੱਚ ਮੈਂ ਇੱਕੋ ਵੀਡੀਓ ਬਣਾਵਾਂ ਸੈਟਰਡੇ ਵਾਲੇ ਦਿਨ। ਜਦੋਂ ਵੀ ਵੀਡੀਓ ਬਣਾਉਣੀ ਆ ਫਿਰ ਮੈਂ ਐਦਾਂ ਬੱਖੀਆਂ ਉਧੇੜ ਕੇ ਵੀਡੀਓ ਬਣਾਉਣੀ ਆ, ਠੀਕ ਹੈ ਨਾ? ਮੈਂ ਤਾਂ ਹੀ ਕਹਿਣਾ ਹੁੰਦਾ, ਜਿਹੜਾ ਕਿੰਤੂ ਪਰੰਤੂ ਜਾਂ ਕਰਦੇ ਹੁੰਦੇ ਹੋ ਤੁਸੀਂ ਆਪਣੇ ਕੋਲੇ ਰੱਖੋ। ਜੇ ਨਹੀਂ ਚੀਜ਼ ਦਾ ਪਤਾ, ਕਿਸੇ ਚੀਜ਼ ਦੀ ਇਨਫੋਰਮੇਸ਼ਨ ਨਹੀਂ ਹੈਗੀ, ਪੁੱਛੋਗੇ ਵਧੀਆ ਇੱਜ਼ਤ ਨਾਲ ਰਿਸਪੈਕਟ ਦਵਾਂਗੇ, ਵਧੀਆ ਤੁਹਾਨੂੰ ਰਿਪਲਾਈ ਦਊਂਗਾ, ਕਿਸੇ ਨੂੰ ਮਾੜਾ ਚੰਗਾ ਨਹੀਂ ਆਪਾਂ ਬੋਲਦੇ। ਤੁਹਾਨੂੰ ਸਮਝਾ ਸਕਦੇ ਭਾਜੀ ਤੁਸੀਂ ਆਹ ਚੀਜ਼ ਕਰ ਲਓ, ਪਰ ਜੇ ਤੁਸੀਂ ਅੜੀ ਕਰਨੀ ਹੈ ਵੀ ਨਹੀਂ ਐ ਨਹੀਂ ਐ ਹੁੰਦਾ, ਰਾਹ ਖੜ੍ਹਿਆ ਤੇ ਜਦੋਂ ਮਰਜ਼ੀ ਮੈਸੇਜ ਕਰ ਲਿਓ, ਦੱਸ ਦਾਂਗੇ ਤੁਹਾਨੂੰ ਕਿੱਥੇ ਜਾਣਾ, ਕੀ ਕਰਨਾ। ਆਜੋ। ਬਾਕੀ ਹੁਣ ਆਪਾਂ ਵੀਡੀਓ ਬਣਾਉਂਦੇ ਹਾਂ ਘਰੇ ਚੱਲ ਕੇ, ਉੱਥੇ ਕਰਦੇ ਹਾਂ ਦੋ ਦੋ ਗੱਲਾਂ ਫਿਰ ਆਪਾਂ ਸਾਰੇ ਜਣੇ ਇਕੱਠੇ ਬਹਿ ਕੇ, ਨਾਲੇ ਤੁਹਾਨੂੰ ਦਿਖਾ ਦਿੰਦੇ ਹਾਂ ਮੋਟੀਵੇਸ਼ਨ ਲੈਟਰ। ਹਾਂਜੀ, ਪਹਿਲਾਂ ਤਾਂ ਸਾਰੇ ਭੈਣਾਂ ਭਰਾਵਾਂ ਨੂੰ ਸੌਰੀ, ਇਹ ਵੀਡੀਓ ਮੈਂ ਲਾਸਟ ਵੀਕ ਪੂਰੀ ਕਰਨੀ ਸੀ, ਮੇਰੇ ਤੋਂ ਪੂਰੀ ਨਹੀਂ ਹੋ ਸਕੀ ਕੰਮ ਕਾਫੀ ਜ਼ਿਆਦਾ ਹੋਣ ਕਰਕੇ। ਤੇ ਸਿੱਧੀ ਆਪਾਂ ਕੰਮ ਦੀ ਗੱਲ ਤੇ ਆਉਂਦੇ ਜੀ। ਜਿਹੜੇ ਮੇਰੇ ਭੈਣਾਂ ਭਰਾਵਾਂ ਦੇ ਬਹੁਤ ਸਾਰੇ ਕੁਐਸਚਨ, ਇੱਕ ਤਾਂ ਸਾਰਿਆਂ ਦਾ ਇਹ ਬਹੁਤ ਜ਼ਿਆਦਾ ਕੁਐਸਚਨ ਆ, ਭਾਜੀ ਬਿਨਾਂ ਬੀ ਵਨ ਦੀ ਲੈਂਗੁਏਜ ਤੋਂ ਆਪਾਂ ਜਰਮਨ ਆ ਸਕਦੇ ਹਾਂ, ਹਾਊਸ ਬਿਲਡਿੰਗ ਕਰ ਸਕਦੇ ਹਾਂ? ਮੈਂ ਤੁਹਾਨੂੰ ਮੇਰਾ ਭਰਾ ਚੈੱਕ ਲਿਸਟ ਇੱਕ ਵਾਰੀ ਪਹਿਲਾਂ ਵੀ ਦਿਖਾ ਚੁੱਕਿਆ, ਅੱਜ ਦੁਬਾਰਾ ਤੋਂ ਫਿਰ ਤੋਂ ਲੈਪਟਾਪ ਤੋਂ ਮੈਂ ਚੈੱਕ ਲਿਸਟ ਦਿਖਾ ਸਕਦਾ। ਤੁਸੀਂ ਉਹਨੂੰ ਚੰਗੀ ਤਰ੍ਹਾਂ ਪੜ੍ਹੋ, ਮਾੜੀ ਜਿਹੀ ਅੱਖਾਂ ਖੋਲ੍ਹੋ, ਤੁਸੀਂ ਆ ਸਕਦੇ ਹੋ, ਕਰ ਸਕਦੇ ਹੋ। ਥੋੜ੍ਹਾ ਜਿਹਾ ਤੁਹਾਨੂੰ ਐਫਰਟ ਕਰਨਾ ਪੈਣਾ, ਹਰ ਇੱਕ ਚੀਜ਼ ਹੋ ਜਾਂਦੀ ਹੈ, ਐਡੀ ਕੋਈ ਸਾਇੰਸ ਤਾਂ ਹੈ ਨਹੀਂ ਇਹਦੇ 'ਚ ਜਿਹੜਾ ਤੁਹਾਨੂੰ ਨਾ ਚੀਜ਼ ਵੀ ਚੈੱਕ ਲਿਸਟ ਨਹੀਂ ਪੜ੍ਹਨੀ ਆ ਰਹੀ ਜਾਂ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕੁਛ। ਇੱਕ ਵਾਰੀ ਪੜ੍ਹੋ ਤਾਂ ਸਹੀ ਚੱਜ ਨਾਲ ਕਿਸੇ ਚੀਜ਼ ਨੂੰ, ਐਵੇਂ ਮੋਟਾ ਮੋਟਾ ਦੇਖ ਕੇ ਤੁਸੀਂ ਸਕਿੱਪ ਕਰਕੇ ਅੱਗੇ ਤੁਰ ਜਾਂਦੇ ਹੋ, ਫਿਰ ਤੁਹਾਨੂੰ ਸਮਝ ਨਹੀਂ ਲੱਗਦੀ ਚੀਜ਼। ਦੂਸਰਾ ਜਿਹੜੀ ਤੁਸੀਂ ਗਲਤੀ ਕਰ ਰਹੇ ਹੋ, ਸਾਰਿਆਂ ਦਾ ਇਹੀ ਕੁਐਸਚਨ ਆ, ਭਾਜੀ ਸਾਡਾ ਰਿਜੈਕਟ ਜ਼ਿਆਦਾ ਹੋ ਰਿਹਾ ਜਾਂ ਸਾਨੂੰ ਰਿਪਲਾਈ ਨਹੀਂ ਆ ਰਿਹਾ। ਬਹੁਤ ਸਾਰੇ ਭੈਣਾਂ ਭਰਾਵਾਂ ਨੂੰ ਰਿਪਲਾਈ ਆਇਆ ਜਿਨ੍ਹਾਂ ਨੇ ਵਧੀਆ ਤਰੀਕੇ ਨਾਲ ਮੋਟੀਵੇਸ਼ਨ ਲੈਟਰ ਲਿਖਿਆ, ਜਿਨ੍ਹਾਂ ਨੇ ਵਧੀਆ ਸੀਵੀ ਬਣਾਇਆ ਹੋਇਆ, ਬਹੁਤ ਸਾਰਿਆਂ ਨੂੰ ਰਿਪਲਾਈ ਆ ਚੁੱਕਿਆ। ਇੰਸਟਾ ਤੇ ਬਹੁਤ ਸਾਰੇ ਮੈਨੂੰ ਮੈਸੇਜ ਆਏ ਨੇ ਉਹਦੇ ਰਿਗਾਰਡਿੰਗ ਵੀ ਭਾਜੀ ਸਾਨੂੰ ਰਿਪਲਾਈ ਆਇਆ, ਇਹਨਾਂ ਦਾ ਅੱਗੇ ਕਿਵੇਂ ਕਰਨਾ, ਕਿੱਦਾਂ ਇਹਨਾਂ ਨੂੰ ਅਸੀਂ ਇੰਟਰਵਿਊ ਵਾਸਤੇ ਕਨਵਿੰਸ ਕਰਨਾ। ਦੋ ਤਿੰਨ ਦਿਨਾਂ ਚੋਂ ਇੰਟਰਵਿਊ ਵੀ ਹੋਈ ਹੈ।
ਮੈਨੂੰ ਤਾਂ ਇਹ ਹੈ ਵੀ ਜੇ ਮੈਨੂੰ ਹਜ਼ਾਰ ਬੰਦਾ ਦੇ ਦਾ, ਕੋਈ ਪੰਜ ਬੰਦੇ ਦਾ ਹੀ ਵੀਜ਼ਾ ਲੱਗ ਗਿਆ, ਤਾਂ ਸਮਝ ਲਓ ਵੀ ਆਪਣਾ ਪੰਜਾਹ ਲੱਖ ਰੁਪਇਆ, ਸੱਤਰ ਲੱਖ ਰੁਪਇਆ ਇੰਡੀਆ ਦਾ ਬਚਾ ਲਿਆ, ਇੰਨਾ ਹੀ ਬਹੁਤ ਆ, ਬਹੁਤ ਖੁਸ਼ੀ ਇਹਦੇ 'ਚ। ਕੋਸ਼ਿਸ਼ ਇਹੀ ਰਹੂਗੀ ਅੱਗੇ ਤੁਹਾਡੇ ਹੋਰ ਵੀ ਜਿਹੜੇ ਭੈਣ ਭਰਾ ਨੇ ਪੈਸੇ ਨਾ ਖਰਾਬ ਹੋਣ, ਤੁਹਾਡੇ ਬਚਣ। ਤੇ ਤੁਹਾਨੂੰ ਮੈਂ ਲੈਪਟਾਪ ਤੇ ਅੱਜ ਦਿਖਾ ਦਿੰਦਾ ਇੱਕ ਵਾਰੀ, ਆਪਾਂ ਲਾਸਟ ਈਅਰ ਬਣਾਇਆ ਸੀਗਾ ਇੱਕ ਮੋਟੀਵੇਸ਼ਨ ਲੈਟਰ ਮੈਕਡੋਨਲਡ ਵਾਸਤੇ। ਹੁਣ ਜਦੋਂ ਤੁਸੀਂ ਮੈਕਡੋਨਲਡ ਨੂੰ ਅਪਲਾਈ ਕਰਨਾ ਤਾਂ ਤੁਸੀਂ ਇਹਨੂੰ ਕਾਪੀ ਕਰ ਸਕਦੇ ਹੋ, ਉੱਪਰੋਂ ਸਿਰਫ ਐਡਰੈਸ ਚੇਂਜ ਕਰਨਾ ਹੁੰਦਾ। ਜੇ ਤੁਸੀਂ I T ਵਾਲੇ ਹੋ, I T 'ਚ ਭੇਜਣਾ, ਤਾਂ ਤੁਸੀਂ ਪੂਰੇ ਦਾ ਪੂਰਾ ਮੋਟੀਵੇਸ਼ਨ ਲੈਟਰ ਚੇਂਜ ਕਰੋਗੇ। ਜੇ ਤੁਸੀਂ ਮੰਨ ਲਓ ਵੀ ਕਈ ਭੈਣ ਭਰਾ ਮੇਰੇ ਹੇਅਰ ਡਰੈਸਿੰਗ ਦਾ ਕੰਮ ਕਰਨਾ ਚਾਹੁੰਦੇ ਨੇ, ਫਿਰ ਤੁਸੀਂ ਇਹਨੂੰ ਉਸ ਹਿਸਾਬ ਨਾਲ ਲਿਖੋਗੇ। ਵੀਜ਼ਾ ਤੁਹਾਨੂੰ ਤਾਂ ਮਿਲਣਾ ਜੇ ਤੁਹਾਨੂੰ ਇੰਗਲਿਸ਼ ਵਧੀਆ ਆਉਂਦੀ ਆ। ਫ੍ਰੀ ਦੇ ਵਿੱਚ ਵੀਜ਼ਾ ਮਿਲਣਾ। ਆਉਸਬਿਲਡੁੰਗ ਵਾਸਤੇ ਤੁਹਾਨੂੰ ਇੰਗਲਿਸ਼ ਵਧੀਆ ਆਉਣੀ ਚਾਹੀਦੀ ਆ। ਤੁਸੀਂ ਉਹਨਾਂ ਨਾਲ ਵੀਡੀਓ ਕਾਲ ਦੇ ਉੱਤੇ ਇੰਟਰਵਿਊ ਕਰਨੀ ਹੈ, ਇਹ ਚੀਜ਼ ਤੁਸੀਂ ਦਿਮਾਗ 'ਚ ਬਿਠਾ ਲਓ। ਤੇ ਜਿਹੜੇ ਭੈਣ ਭਰਾ ਮੈਨੂੰ ਕਹਿੰਦੇ ਨੇ ਭਾਜੀ ਮੇਰਾ ਅਪਲਾਈ ਕਰ ਦਿਓ ਜਾਂ ਭਾਜੀ ਅਸੀਂ ਤੁਹਾਨੂੰ ਪੈਸੇ ਦੇ ਦਿੰਦੇ ਆ, ਵੀਰੇ ਜੇ ਤੁਸੀਂ ਪੈਸੇ ਦੇਣੇ ਨੇ, ਇੰਡੀਆ 'ਚ ਏਜੰਟ ਬਥੇਰੇ ਨੇ, ਜਾ ਕੇ ਉਹਨਾਂ ਤੋਂ ਆਪਣਾ ਢੂਹਾ ਕਟਾਓ। ਤੇ ਨਾ ਮੈਂ ਕਿਸੇ ਦਾ ਅਪਲਾਈ ਨਹੀਂ ਕਰਨਾ, ਤੁਹਾਨੂੰ ਹਰ ਇੱਕ ਚੀਜ਼ ਬਰੀਕੀ ਨਾਲ ਸਮਝਾ ਸਕਦਾ, ਦਿਖਾ ਸਕਦਾ ਤੁਸੀਂ ਇੱਦਾਂ ਦਾ ਕਰਕੇ ਅਪਲਾਈ ਹੁੰਦਾ। ਕਿਉਂਕਿ ਜੇ ਮੈਂ ਇੱਕ ਨੂੰ ਵੀ ਹਾਮੀ ਭਰਤੀ ਵੀ ਅੱਜ ਮੈਂ ਕਹਿਣਾ ਹੁੰਦਾ ਕੈਮਰਾ ਮੈਂ ਤੁਹਾਡਾ ਅਪਲਾਈ ਕਰਾ ਦਿੰਦਾ, ਤਾਂ ਲੱਖਾਂ ਹੀ ਮੈਸੇਜ ਜਿਹੜੇ ਡੇਲੀ ਦੇ ਸ਼ਾਮ ਤੱਕ ਡਿੱਗ ਜਾਂਦੇ ਨੇ। ਤੇ ਮੇਰੇ ਕੋਲੇ ਭਰਾ ਮੈਂ ਤਾਂ ਵੀਡੀਓ ਬਣਾਉਣ ਵਾਸਤੇ ਟਾਈਮ ਤੋਂ ਟਾਈਮ ਕੱਢ ਕੇ ਤੁਹਾਡੇ ਸਾਰਿਆਂ ਦਾ ਵੀ ਫਾਇਦਾ ਹੋ ਜੇ ਵੀਡੀਓ ਬਣਾਉਣਾ। ਤੇ ਤੁਹਾਨੂੰ ਮੈਂ ਲੈਪਟਾਪ ਤੇ ਇੱਕ ਵਾਰੀ ਦਿਖਾ ਦਿੰਦਾ ਵੀ ਜਿਹੜਾ ਤੁਸੀਂ ਮੋਟੀਵੇਸ਼ਨ ਲੈਟਰ ਲਿਖਣਾ ਉਹਦੇ 'ਚ ਕਿੱਦਾਂ ਸਟਾਰਟਿੰਗ ਕਰਨੀ, ਕਿੱਦਾਂ ਤੁਸੀਂ ਉਹਨੂੰ ਲਿਖ ਸਕਦੇ ਹੋ, ਕੀ ਉਹਨੂੰ ਸਬਜੈਕਟ ਦੇਣਾ, ਉਹ ਤੇ ਤੁਹਾਡੇ ਵਾਸਤੇ ਅੱਗੇ ਈਜ਼ੀ ਹੋ ਜਾਊਗਾ ਵੀ ਮੋਟੀਵੇਸ਼ਨ ਲੈਟਰ ਲਿਖਣਾ ਕਿੱਦਾਂ। ਪਰ ਉਦੋਂ ਪਹਿਲਾਂ ਮੈਂ ਇੱਕ ਵਾਰੀ ਚੈੱਕ ਲਿਸਟ ਇਹਦੀ ਜ਼ਰੂਰ ਦਿਖਾਊਂਗਾ ਯਾਰ, ਇੱਕ ਵਾਰੀ ਫਿਰ ਦੇਖੋ ਉਹਨੂੰ, ਤੁਹਾਨੂੰ ਪਤਾ ਲੱਗੇ ਚੀਜ਼ ਦਾ। ਲਓ ਜੀ ਚੈੱਕ ਕਰੋ ਜੀ, ਇਹ ਹੈਗੀ ਹੈ ਚੈੱਕ ਲਿਸਟ ਵੋਕੇਸ਼ਨਲ ਟ੍ਰੇਨਿੰਗ ਵਾਸਤੇ, ਆਉਸਬਿਲਡੁੰਗ ਵਾਸਤੇ। ਹੁਣ ਇੱਕ ਵਾਰੀ ਅੱਖਾਂ ਖੋਲ੍ਹ ਕੇ ਮੇਰਾ ਭੈਣ ਭਰਾ ਸਾਰੇ ਜਣੇ ਸਮਝ ਲਓ, ਜਿਹੜਾ ਆਹ ਵਾਲਾ ਜੈਲੋ ਦੇ ਵਿੱਚ ਮੈंने ਲਾਇਆ ਹੋਇਆ ਦਿਖ ਰਿਹਾ ਤੁਹਾਨੂੰ, ਇਹ ਤੇ ਕੀ ਲਿਖਿਆ, ਇਹ ਹੈਗਾ ਬਲੌਕਡ ਅਕਾਊਂਟ ਵਾਸਤੇ। ਜੇ ਤੁਹਾਡੀ ਵੋਕੇਸ਼ਨਲ ਟ੍ਰੇਨਿੰਗ ਹੈ ਜਿਹੜੀ ਨੌ ਸੌ ਉਨਤਾਲੀ ਯੂਰੋ ਤੋਂ ਘੱਟਦੀ ਹੈ, ਉਹਦਾ ਤੁਸੀਂ ਸਿਰਫ ਗੈਪ ਪੂਰਾ ਕਰਨਾ ਹੋਊਗਾ ਬਲੌਕਡ ਅਕਾਊਂਟ ਬਣਾ ਕੇ, ਚਾਹੇ ਦੋ ਸੌ ਘਟੇ ਮਹੀਨੇ ਦਾ, ਚਾਹੇ ਇੱਕ ਸੌ ਘਟਦਾ, ਕਿਸੇ ਦੇ ਪੰਜਾਹ ਘਟਦੇ ਨੇ। ਆਹ ਨੀਚੇ ਬਲੂ ਦੇ ਵਿੱਚ ਮੈਂ ਬਲੌਕਡ ਅਕਾਊਂਟ ਦਾ ਬਣਾਇਆ ਹੋਇਆ, ਇਹ ਤੇ ਮੈਂ ਨੈਕਸਟ ਵੀਡੀਓ ਬਣਾਊਂਗਾ ਵੀ ਬਣਾਉਣਾ ਕਿੱਦਾਂ ਤੁਸੀਂ ਬਲੌਕਡ ਅਕਾਊਂਟ। ਤੇ ਉਹਦੇ 'ਚ ਹੀ ਤੁਹਾਡੀ ਅਕਮੋਡੇਸ਼ਨ ਵੀ ਲੱਭ ਦਿੰਦੇ ਨੇ ਬਲੌਕਡ ਅਕਾਊਂਟ ਦੇ ਵਿੱਚ ਹੀ ਬੈਂਕ ਵਾਲੇ, ਉਹ ਤੁਹਾਡਾ ਥੋੜ੍ਹਾ ਜਿਹਾ ਈਜ਼ੀ ਵੇ ਹੋ ਜਾਂਦਾ ਵੀ ਤੁਸੀਂ ਕਿਸੇ ਪਾਸੋਂ ਠੱਗੇ ਨਾ ਜਾਵੋ। ਤੇ ਦੂਸਰਾ ਇੱਥੇ ਸਾਰੇ ਭੈਣਾਂ ਭਰਾਵਾਂ ਦਾ ਕੁਐਸਚਨ ਰਹਿੰਦਾ, ਭਾਜੀ ਜਿਹੜੀ ਅਕਮੋਡੇਸ਼ਨ ਆ ਉਹ ਕੰਪਨੀ ਵੱਲੋਂ ਹੋਊਗੀ? ਨਹੀਂ ਵੀਰ ਜੀ, ਇਹ ਇੱਕ ਤਰ੍ਹਾਂ ਦੀ ਇੱਕ ਤਰ੍ਹਾਂ ਦਾ ਸਕੂਲ ਲਾ ਲਓ ਜਾਂ ਤੁਸੀਂ ਕਾਲਜ ਲਾ ਲਓ, ਜਿਹੜਾ ਤੁਹਾਨੂੰ ਪ੍ਰੈਕਟੀਕਲੀ ਤੇ ਥਿਊਰੀ ਪੇਡ ਕਰਦਾ। ਜਿਵੇਂ ਆਪਾਂ ਇੰਡੀਆ 'ਚ ਡਿਪਲੋਮਾ ਕਰਦੇ ਹਾਂ, ਆਪਾਂ ਨੂੰ ਪੈਸੇ ਦੇਣੇ ਪੈਂਦੇ ਨੇ, ਇੱਥੇ ਤੁਹਾਨੂੰ ਪੈਸੇ ਮਿਲ ਰਹੇ ਨੇ, ਪਰ ਜਿਹੜੀ ਤੁਹਾਡੀ ਰਿਹਾਇਸ਼ ਆ, ਖਾਣਾ ਪੀਣਾ, ਉਹ ਤੁਹਾਡਾ ਆਪਦਾ ਹੈ। ਇਹ ਵੀ ਤੁਹਾਨੂੰ ਗੱਲ ਹੈ ਜਿਹੜੀ ਕਲੀਅਰ ਹੋ ਗਈ ਆ ਤੇ ਤੁਹਾਨੂੰ ਸਮਝ ਆ ਗਈ ਹੋਣੀ ਆ। ਤੇ ਦੂਸਰੇ ਨੰਬਰ ਤੇ ਇਹਦੇ 'ਚ ਤੁਸੀਂ ਅੱਗੇ ਹੋਰ ਵੀ ਦੇਖ ਸਕਦੇ ਹੋ ਫਰਫਲਿਸਟੂ ਕਲੀਅਰੂਮ, ਜੇ ਤੁਹਾਨੂੰ ਕੋਈ ਦੇ ਸਕਦਾ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਹੈਗਾ, ਭੈਣ ਭਰਾ ਹੈਗਾ, ਮੈਂ ਬਾਰ-ਬਾਰ ਹੀ ਕਰ ਕਹਿਣਾ ਹੁੰਦਾ ਵੀ ਉਹ ਤੁਹਾਨੂੰ ਕਰਾ ਸਕਦਾ ਹੁੰਦਾ ਈਜ਼ੀਲੀ। ਤੁਹਾਡੀ ਇੱਥੇ ਜੇ ਆਪਾਂ ਗੱਲ ਕਰੀਏ ਜਰਮਨ ਦੇ ਵਿੱਚ ਕਿਤੇ ਵੀ ਉਹ ਐਡਮਿਸ਼ਨ ਕਰਾ ਸਕਦਾ, ਮੈਕਡੋਨਲਡ ਤੇ ਜਾਂ ਕਿਤੇ ਵੀ ਕਰਵਾ ਸਕਦਾ ਯਾਰ, ਉਹ ਈਜ਼ੀ ਵੇ ਆ ਉਹ। ਉਹਦੇ ਬਾਰੇ ਮੈਂ ਜ਼ਿਆਦਾ ਨਹੀਂ ਕਹਿਣਾ ਹੈਗਾ, ਤੁਹਾਨੂੰ ਸਾਰਿਆਂ ਨੂੰ ਪਹਿਲਾਂ ਮੈਂ ਦੱਸੀ ਚੁੱਕਿਆ ਵੀ ਆਪਾਂ ਕਿੰਤੂ ਪਰੰਤੂ ਵਾਲੇ ਲਵੇ ਨਹੀਂ ਲੱਗਣ ਦਿੰਦੇ ਹੈਗੇ, ਉਹ ਤੁਹਾਡੇ ਕਰਾ ਸਕਦੇ, ਤੁਸੀਂ ਪੁੱਛ ਸਕਦੇ ਹੋ ਉਹਨਾਂ ਨੂੰ। ਤੇ ਅੱਗੇ ਆ ਜਾਂਦੀ ਜੀ ਗੱਲ ਲੈਂਗੁਏਜ ਦਾ। ਦੇਖੋ ਜੀ, certificate of German language skill at at least B one. ਉਹਨਾਂ ਨੇ ਕਿਹਾ ਵੀ ਤੁਹਾਨੂੰ ਜਰਮਨ ਲੈਂਗੁਏਜ ਦਾ ਸਰਟੀਫਿਕੇਟ ਚਾਹੀਦਾ ਤੇ ਨਾਲ ਹੀ ਇੱਥੇ ਪਾਇਆ ਜਾਂ।
ਜਾਂ ਪਾਇਆ ਦਿਖਦਾ ਜੀ ਹੱਥ ਕੋਲੇ, ਤੇ ਆਹ ਨਾਲ ਰੈੱਡ ਵਾਲਾ ਪਹਿਲਾਂ ਲੱਗਿਆ ਹੋਇਆ ਸੀਗਾ ਜਦੋਂ ਮੈਂ ਚੈੱਕ ਲਿਸਟ ਕੱਢੀ ਆ, ਤੇ ਅੱਜ ਮੈਨੂੰ ਸਪੈਸ਼ਲੀ ਉਹ ਅੱਡ ਅੱਡ ਰੰਗ ਦਿੱਤੇ ਤੁਹਾਨੂੰ ਸਮਝ ਆ ਸਕੇ। ਅੱਗੇ ਲਿਖਿਆ ਜਿਹਨਾਂ ਨੇ confirmation of school facility employer that language skill were checked and found sufficient। ਜੇ ਤੁਹਾਨੂੰ ਇੰਗਲਿਸ਼ ਦੇ ਵਿੱਚ ਤੁਸੀਂ ਇੰਟਰਵਿਊ ਕਰਦੇ ਹੋ ਉਹਨਾਂ ਨਾਲ, ਤੁਹਾਨੂੰ ਆਹ ਵਾਲਾ ਡਾਕੂਮੈਂਟ ਮਿਲਦਾ ਵੀ ਅਸੀਂ ਇਹਦੇ ਤੋਂ ਸੈਟੀਸਫਾਈ ਆ, ਜੋ ਇਹਨੂੰ ਇੰਗਲਿਸ਼ ਆਉਂਦੀ ਆ ਜਾਂ ਜਰਮਨ ਆਉਂਦੀ ਆ, ਤਾਂ ਤੁਹਾਨੂੰ ਬੀ ਵਨ ਦੀ ਲੋੜ ਨਹੀਂ ਹੈਗੀ। ਇਹ ਗੱਲ ਆਪਦੇ ਦਿਮਾਗ 'ਚ ਬਿਠਾ ਲਓ, ਬਾਰ-ਬਾਰ ਉਹੀ ਕੁਐਸਚਨ ਪੁੱਛਣ ਨਾਲੋਂ। ਇਹਦੇ ਨਾਲ ਤੁਹਾਨੂੰ ਇਹ ਆ ਵੀ ਪਤਾ ਲੱਗ ਗਿਆ ਵੀ ਭਾਈ ਸਾਨੂੰ ਲੈਂਗੁਏਜ ਤੋਂ ਬਿਨਾਂ ਅਸੀਂ ਜਰਮਨ ਜਾ ਸਕਦੇ ਹਾਂ, ਪਰ ਤੁਹਾਨੂੰ ਐਫਰਟ ਕਰਨੇ ਪੈਣੇ ਨੇ, ਈਮੇਲ ਲਿਖਣੀ ਪੈਣੀ ਆ, ਉਹਨਾਂ ਨਾਲ ਜ਼ੂਮ ਦੇ ਉੱਤੇ ਵੀਡੀਓ ਕਾਲ ਕਰਨੀ ਪੈਣੀ ਆ, ਇੰਗਲਿਸ਼ ਦੇ ਵਿੱਚ ਉਹਨਾਂ ਨੂੰ ਸੈਟੀਸਫਾਈ ਕਰਾਉਣਾ ਪੈਣਾ ਤੁਹਾਡੀ ਇੰਗਲਿਸ਼ ਹੈ ਜਿਹੜੀ ਵਧੀਆ, ਤੇ ਤਾਂ ਤੁਹਾਡੇ ਵਾਸਤੇ ਜਿਹੜਾ ਜਰਮਨ ਦਾ ਰਾਹ ਖੁੱਲ੍ਹਾ ਹੈ। ਆਹ ਹੈਗਾ ਜੀ ਮੋਟੀਵੇਸ਼ਨ ਲੈਟਰ, ਆਪਾਂ ਲਾਸਟ ਈਅਰ ਲਿਖਿਆ ਸੀਗਾ, ਸਕਸੈਸਫੁਲ ਸੀਗਾ, ਸਾਰਾ ਕੁਝ ਓਕੇ ਸੀਗਾ ਇਹਦੇ 'ਚ। ਸਭ ਤੋਂ ਉੱਤੇ ਜਿੱਥੇ ਮੈਂ ਬਲੈਕ 'ਚ ਕੀਤਾ ਹੋਇਆ, ਤੁਹਾਨੂੰ ਮੈਂ ਆਹ ਵਾਲੀ ਚੀਜ਼ ਦਿਖਾਵਾਂ, ਜਿਹੜੀ ਆਹ ਵਾਲੀ ਜਿਹੜੀ ਬਲੈਕ 'ਚ ਕੀਤੀ ਹੋਈ ਹੈ, ਇੱਥੇ ਆਊਗਾ ਤੁਹਾਡਾ ਆਪਦਾ ਇੰਡੀਆ ਦਾ ਐਡਰੈਸ। ਨੀਚੇ ਜਿਹਨੂੰ ਤੁਸੀਂ ਲਿਖ ਰਹੇ ਹੋ ਆਹ ਵਾਲਾ ਦੇਖੋ, ਜੇ ਤੁਸੀਂ ਮੈਕਡੋਨਲਡ ਜਦੋਂ ਤੁਸੀਂ ਸਰਚ ਕਰਦੇ ਹੋ ਤੁਹਾਨੂੰ ਸਾਰਾ ਐਡਰੈਸ ਤੁਹਾਡੇ ਕੋਲੇ ਹੁੰਦਾ ਉਹਦੇ ਤੇ। ਮੈਕਡੋਨਲਡ ਨੂੰ ਲਿਖ ਰਹੇ ਹੋ, ਉਹਨਾਂ ਦਾ ਐਡਰੈਸ ਹਰ ਇੱਕ ਚੀਜ਼ ਤੁਹਾਡੇ ਕੋਲੇ ਹੋਊਗੀ, ਉੱਤੇ ਮੈਕਡੋਨਲਡ ਪਾ ਦੇਣਾ। K F C ਨੂੰ ਲਿਖ ਰਹੇ ਹੋ, K F C ਨੂੰ ਪਾ ਦੇਣਾ। ਜੇ ਕੋਈ ਕੋਈ I T ਵਾਲਾ ਤਾਂ I T ਵਾਲਿਆਂ ਦਾ ਐਡਰੈਸ ਪਾ ਸਕਦਾ ਉਰੇ, ਜੇ ਕੋਈ ਹੇਅਰ ਕਟਿੰਗ ਦੇ ਕੰਮ ਵਾਲਾ ਤਾਂ ਉਹ ਹੇਅਰ ਕਟਿੰਗ ਵਾਲਿਆਂ ਦਾ ਐਡਰੈਸ ਪਾ ਸਕਦਾ। ਕੋਈ ਜੇ ਕੋਈ ਫੋਟੋਗ੍ਰਾਫਰੀ ਕਰਨਾ ਚਾਹੁੰਦਾ, ਉਹ ਚੀਜ਼ ਉਹਨੇ ਸਰਚ ਕੀਤੀ ਆ ਤਾਂ ਉਹ ਉਹਨਾਂ ਦਾ ਐਡਰੈਸ ਪਾ ਸਕਦਾ। ਅੱਗੇ ਜੀ ਆ ਜਾਓ, ਐਪਲੀਕੇਸ਼ਨ ਫਾਰ ਆਉਸਬਿਲਡੁੰਗ, ਜਿਵੇਂ ਆਪਾਂ ਕਹਿੰਦੇ ਸਬਜੈਕਟ, ਇਹ ਆਪਾਂ ਜਰਮਨ ਚ ਲਿਖਿਆ ਸੀ, ਤੁਸੀਂ ਇਹਨੂੰ ਇੰਗਲਿਸ਼ ਚ ਵੀ ਲਿਖ ਸਕਦੇ ਹੋ, ਇਹਨੂੰ ਜਰਮਨ ਚ ਵੀ ਲਿਖ ਸਕਦੇ ਹੋ। ਇਹ ਸੀਗਾ ਮੈਕਡੋਨਲਡ ਵਾਸਤੇ। ਉਸ ਤੋਂ ਬਾਅਦ ਤੁਸੀਂ ਆਹ ਦੇਖ ਲਓ ਜੀ, ਡੀਅਰ ਸਰ ਔਰ ਮੈਡਮ ਤੋਂ ਬਾਅਦ ਸਟਾਰਟ ਕਰਕੇ ਜੋ ਤੁਹਾਡੇ 'ਚ ਹੈਗਾ ਆਪਣਾ ਸਾਰਾ ਕੁਝ ਲਿਖਣਾ। ਜਿੱਥੇ ਮੈਂ ਬਲੈਕ ਕੀਤਾ, ਇੱਥੇ ਤੁਸੀਂ ਮਾਈ ਨੇਮ is ਪਾ ਕੇ ਅੱਗੇ ਦਾ ਨਾਮ ਪਾ ਸਕਦੇ ਹੋ। ਜੋ ਵੀ ਤੁਹਾਨੇ ਕੀਤਾ ਹੋਇਆ, ਟੈਂਥ ਆ, ਪਲੱਸ ਟੂ ਆ ਜਾਂ ਗ੍ਰੈਜੂਏਸ਼ਨ ਆ ਤੁਹਾਡੀ, ਕਿ ਕਿਹੜੇ ਸਕੂਲ ਤੋਂ ਕੀਤੀ ਆ, ਉਹ ਤੁਸੀਂ ਇੱਥੇ ਐਡਰੈਸ ਪਾ ਸਕਦੇ ਹੋ, ਉਹਦਾ ਦੱਸ ਸਕਦੇ ਹੋ ਉਹਨਾਂ ਨੂੰ। ਤੇ ਆਹ ਤੁਹਾਡੇ ਸਾਹਮਣੇ ਆ ਜੋ ਤੁਸੀਂ ਨੇ ਲਿਖਣਾ ਹੈ। ਆਹ ਹੈਗਾ ਮੋਟੀਵੇਸ਼ਨ ਲੈਟਰ ਫੋਰ ਐਗਜ਼ਾਮਪਲ ਆ ਤੁਹਾਡੇ ਵਾਸਤੇ। ਜੇ ਤੁਸੀਂ ਕਿਸੇ ਨੇ ਮੈਕਡੋਨਲਡ ਨੂੰ ਜਾਂ ਕਿਸੇ ਨੂੰ K F C ਵਗੈਰਾ ਨੂੰ ਅਪਲਾਈ ਕਰਨਾ, ਤੁਸੀਂ ਇਹਨੂੰ ਮੇਰੇ ਵਾਲੇ ਨੂੰ ਕਾਪੀ ਕਰ ਸਕਦੇ ਹੋ, ਕੋਈ ਗੱਲ ਨਹੀਂ ਹੈਗੀ। ਪਰ ਮੈਂ ਹਮੇਸ਼ਾ ਕਹਿੰਦਾ ਹੁੰਦਾ ਤੁਸੀਂ ਆਪਦਾ ਆਪਦਾ ਲਿਖੋ, ਕਿਉਂਕਿ ਜੇ ਇੱਕੋ ਹੀ ਮੋਟੀਵੇਸ਼ਨ ਲੈਟਰ ਹਜ਼ਾਰ ਬੰਦੇ ਨੇ ਸੇਮ ਹੀ ਪਾਤਾ ਤਾਂ ਉਹ ਫਿਰ ਗੱਲ ਨਹੀਂ ਬਣਦੀ, ਉੱਥੇ ਰਿਜੈਕਸ਼ਨ ਦੇ ਜਿਹੜੇ ਚਾਂਸ ਰਹਿੰਦੇ ਨੇ। ਇੱਦਾਂ ਤੁਸੀਂ ਮੋਟੀਵੇਸ਼ਨ ਲੈਟਰ ਜਿਹੜਾ ਲਿਖਣਾ ਤੇ ਇਹਨੂੰ ਚੇਂਜ ਕਰ ਸਕਦੇ ਹੋ ਆਪਦੇ ਹਿਸਾਬ ਦੇ ਨਾਲ। ਤੁਸੀਂ ਜੇ ਕੋਈ ਫੀਲਡ ਚੇਂਜ ਕੀਤੀ ਆ ਤਾਂ ਸਾਰਾ ਕੁਛ ਇਹਦੇ 'ਚ ਚੇਂਜ ਹੋਊਗਾ ਵੀ ਤੁਸੀਂ ਕਿਉਂ ਆਉਣਾ ਚਾਹੁੰਦੇ ਹੋ, ਫੋਟੋਗ੍ਰਾਫਰ ਕਿਉਂ ਬਣਨਾ ਚਾਹੁੰਦੇ ਹੋ, ਜਾਂ ਜਿਵੇਂ ਹੁਣ ਤੁਸੀਂ ਮੈਕਡੋਨਲਡ 'ਚ ਕਿਉਂ ਆਉਣਾ ਚਾਹੁੰਦੇ ਹੋ, ਜਾਂ ਹਰ ਇੱਕ ਚੀਜ਼ ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਲਿਖ ਸਕਦੇ ਹੋ। ਇਹ ਸੀਗਾ ਮੋਟੀਵੇਸ਼ਨ ਲੈਟਰ, ਤੁਸੀਂ ਵੀਡੀਓ ਸਟਾਪ ਕਰਕੇ ਪੜ੍ਹ ਸਕਦੇ ਹੋ, ਮੈਂ ਵੀਡੀਓ ਲੰਬੀ ਨਹੀਂ ਕਰਨੀ ਹੈਗੀ। ਹੁਣ ਮੈਂ ਤੁਹਾਨੂੰ ਦਿਖਾ ਦਿੰਦਾ ਅੱਗੇ ਸੀਵੀ। ਹਾਂਜੀ, ਇਹ ਹੈਗਾ ਸੀਵੀ। ਤੁਸੀਂ ਇਹਨਾਂ ਦੀ ਸਾਈਟ ਆ ਯੂਰੋਪਾਸ, ਆਹ ਸਾਈਡ ਦੇ ਉੱਤੇ ਲਿਖਿਆ ਹੋਇਆ, ਇੱਦਾਂ ਹੀ ਲਿਖ ਲੈਣਾ। ਯੂਰੋਪਾਸ ਦੇ ਉੱਤੇ ਜਾ ਕੇ ਆਪਣਾ ਈਮੇਲ ਅਕਾਊਂਟ ਬਣਾਉਣਾ, ਲੌਗਇਨ ਕਰਨਾ ਉਹਨੂੰ। ਉਸ ਤੋਂ ਬਾਅਦ ਜਿਹੜਾ ਤੁਸੀਂ ਸੀਵੀ ਬਣਾ ਸਕਦੇ ਹੋ। ਇੱਥੇ ਜਿੱਥੇ ਬਲੈਕ ਬਲੈਕ ਕੀਤਾ, ਮੇਰਾ ਆਪਣਾ ਡਾਟਾ ਸੀਗਾ, ਇਸੇ ਕਰਕੇ ਮੈਂ ਇਹਦੇ ਚੋਂ ਕੱਟ ਕੱਟ ਕੀਤਾ ਹੋਇਆ, ਬਲੈਕ ਕੀਤਾ। ਇੱਥੇ ਤੁਹਾਡੀ ਲੱਗ ਜਾਣੀ ਆ ਫੋਟੋ, ਸੋਹਣੀ ਜਿਹੀ ਵਧੀਆ ਜਿਹੀ ਫੋਟੋ ਲਾਓ ਆਪਣੀ। ਉਹ ਤੋਂ ਬਾਅਦ ਤੁਹਾਡਾ ਈਮੇਲ ਐਡਰੈਸ, ਤੁਹਾਡਾ ਐਡਰੈਸ, ਤੁਹਾਡਾ ਨਾਮ, ਤੁਹਾਡਾ ਫੋਨ ਨੰਬਰ, ਹਰ ਇੱਕ ਚੀਜ਼ ਇਹਦੇ ਵਿੱਚ ਐਡ ਹੋ ਜੂਗੀ। ਤੇ ਤੁਹਾਡੇ ਬਾਰੇ ਲਿਖ ਦਿਓ ਤੁਸੀਂ।
ਜੋ ਵੀ ਹੈਗਾ। ਉਸ ਤੋਂ ਬਾਅਦ ਤੁਹਾਡਾ ਆ ਗਿਆ ਵਰਕ ਐਕਸਪੀਰੀਅੰਸ ਆ ਗਿਆ, ਵੀ ਤੁਸੀਂ ਕਿੱਥੇ ਕਿੱਥੇ ਜੋ ਵੀ ਕੰਮ ਕੀਤਾ ਹੋਇਆ ਹੁਣ ਤੱਕ, ਤੁਹਾਡੇ ਕੋਲੇ ਕੁਝ ਹੈਗਾ ਕਿ ਨਹੀਂ ਹੈਗਾ ਜਾਂ ਕੁਝ ਵੀ ਨਹੀਂ ਹੈਗਾ। ਜੋ ਤੁਹਾਡੇ ਕੋਲੇ ਹੈਗਾ ਉਹ ਚੀਜ਼ ਤੁਸੀਂ ਲਿਖ ਸਕਦੇ ਹੋ। ਆਪਦੀ ਐਜੂਕੇਸ਼ਨ ਬਾਰੇ ਲਿਖ ਸਕਦੇ ਹੋ ਵੀ ਤੁਸੀਂ ਕੀ ਕੀਤਾ ਹੋਇਆ, ਕਦੋਂ ਬੈਚਲਰ ਕੀਤੀ ਹੈ, ਕਦੋਂ ਤੁਹਾਨੇ ਮਾਸਟਰ ਕੀਤੀ ਹੈ, ਜਾਂ ਫਿਰ ਤੁਸੀਂ ਟੈਂਥ ਪਲੱਸ ਟੂ ਵਾਲੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ। ਜੋ ਤੁਹਾਡੇ ਕੋਲੇ ਹੈਗਾ ਤੁਸੀਂ ਉਹ ਚੀਜ਼ ਇਹਦੇ ਤੇ ਲਿਖ ਸਕਦੇ ਹੋ। ਤੇ ਇਹ ਹੈਗਾ ਮੇਰਾ ਸੈਕੰਡ ਪੇਜ। ਇਹਦੇ 'ਚ ਮੈਂ ਲਿਖਿਆ ਹੋਇਆ ਲੈਂਗੁਏਜ ਬਾਰੇ ਵੀ ਮੇਰੀ ਮਦਰ ਟੰਗ ਹੈ ਜਿਹੜੀ ਪੰਜਾਬੀ ਆ, ਅਦਰ ਲੈਂਗੁਏਜ ਹਿੰਦੀ ਆ, ਤੇ ਉਸ ਤੋਂ ਬਾਅਦ ਮੈਨੂੰ ਇੰਗਲਿਸ਼ ਆਉਂਦੀ ਆ। ਇੰਗਲਿਸ਼ ਤੁਹਾਨੂੰ ਕਿਸ ਲੈਵਲ ਦੀ ਆਉਂਦੀ ਆ, ਤੁਸੀਂ ਉਹ ਇਹਦੇ 'ਚ ਮੈਂਸ਼ਨ ਕਰਨਾ। ਹਮੇਸ਼ਾ ਰੱਖੋ ਵੀ ਤੁਸੀਂ ਸੀ ਵਨ ਤੱਕ ਜਾਂ ਬੀ ਟੂ ਤੱਕ ਦਾ ਘੱਟੋ ਘੱਟ ਰੱਖੋ, ਤਾਂ ਉਹਨਾਂ ਨੂੰ ਪਤਾ ਹੋਵੇ ਤੁਹਾਡੀ ਜਿਹੜੀ ਲੈਂਗੁਏਜ ਹੈ ਇੰਗਲਿਸ਼ ਦੀ ਵਧੀਆ। ਤੁਸੀਂ ਆਪਣਾ ਡਿਜੀਟਲ ਸਕਿੱਲ ਲਿਖ ਸਕਦੇ ਹੋ ਇਹਦੇ 'ਚ, ਹੌਬੀ ਲਿਖ ਸਕਦੇ ਹੋ, ਜੋ ਵੀ ਤੁਹਾਡੇ ਜੋ ਤੁਹਾਡੇ ਕੋਲੇ ਹੈਗਾ, ਜੋ ਤੁਸੀਂ ਕਰਨਾ ਚਾਹੁੰਦੇ ਹੋ, ਉਹ ਚੀਜ਼ ਤੁਸੀਂ ਇਹਦੇ 'ਚ ਲਿਖ ਸਕਦੇ ਹੋ, ਐਡ ਕਰ ਸਕਦੇ ਹੋ। ਹਾਂਜੀ, ਇਹ ਸੀਗਾ ਅੱਜ ਦਾ ਤੁਹਾਡਾ ਮੋਟੀਵੇਸ਼ਨ ਲੈਟਰ ਤੇ ਤੁਸੀਂ ਸੀਵੀ ਦੋਨੇ ਚੀਜ਼ਾਂ ਕਿੱਦਾਂ ਤਿਆਰ ਕਰਨੀਆਂ ਨੇ। ਤੁਸੀਂ ਯੂਰੋਪਾਸ ਦੀ ਸਾਈਟ ਤੇ ਜਾ ਕੇ ਆਪਣਾ ਸੀਵੀ ਤਿਆਰ ਕਰ ਸਕਦੇ ਹੋ। ਮੋਟੀਵੇਸ਼ਨ ਲੈਟਰ ਤੁਸੀਂ ਹਰ ਇੱਕ ਵਾਰੀ ਚੇਂਜ ਕਰਨਾ, ਹਰ ਇੱਕ ਕੰਪਨੀ ਵਾਸਤੇ ਐਡਰੈਸ ਚੇਂਜ ਕਰਨਾ, ਕੰਪਨੀ ਦਾ ਐਡਰੈਸ ਲਿਖਣਾ। ਤੁਸੀਂ ਵਧੀਆ ਤਰੀਕੇ ਨਾਲ ਬਣਾਓਗੇ ਤਾਂ ਤੁਹਾਨੂੰ ਰਿਪਲਾਈ ਹੰਡਰਡ ਪਰਸੈਂਟ ਆਊਗਾ। ਤੁਸੀਂ ਉਹਨਾਂ ਨੂੰ ਮੇਲ ਕਰ ਸਕਦੇ ਹੋ, ਤੁਹਾਡੇ ਕੋਲੇ ਈਮੇਲ ਆਈਡੀ ਹਰ ਇੱਕ ਚੀਜ਼ ਤੁਹਾਡੇ ਕੋਲੇ ਪਈ ਆ, ਤੁਸੀਂ ਡਾਇਰੈਕਟਲੀ ਈਮੇਲ ਵੀ ਕਰ ਸਕਦੇ ਹੋ। ਬਟ ਇੱਕ ਤਰੀਕਾ ਕਿਸੇ ਨੂੰ ਕਨਵਿੰਸ ਕਰਨ ਦਾ, ਕਿਸੇ ਨੂੰ ਗੱਲਾਂ 'ਚ ਲੈਣ ਦਾ, ਕਿਸੇ ਨਾਲ ਗੱਲਬਾਤ ਕਰਨ ਦਾ ਇੱਕ ਤਰੀਕਾ ਹੁੰਦਾ। ਜੇ ਤੁਸੀਂ ਇੱਕ ਵਾਰੀ ਗਲਤੀ ਕਰਦੇ ਹੋ, ਦੋ ਵਾਰੀ ਗਲਤੀ ਕਰਦੇ ਹੋ, ਇਹਦੇ ਨਾਲ ਕੋਈ ਗੁਨਾਹ ਨਹੀਂ ਹੋ ਚੱਲਿਆ, ਕੁਛ ਆਪਾਂ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ, ਕੋਈ ਆਪਣਾ ਪੈਸੇ ਦਾ ਨੁਕਸਾਨ ਨਹੀਂ ਹੁੰਦਾ। ਜੇ ਆਪਾਂ ਗਲਤੀ ਕਰਾਂਗੇ ਤਾਂ ਹੀ ਸਿੱਖਾਂਗੇ ਅੱਗੇ ਨੂੰ, ਤੇ ਜੇ ਤੁਸੀਂ ਅੱਗੇ ਨੂੰ ਵਧੀਆ ਤਰੀਕੇ ਨਾਲ ਬਣਾ ਕੇ ਭੇਜੋਗੇ ਨਾ, ਤੁਹਾਨੂੰ ਰਿਪਲਾਈ ਵੀ ਆਊਗਾ। ਕੋਸ਼ਿਸ਼ ਕਰੋ ਹੁਣ ਤੁਸੀਂ ਜੇ ਫਰਵਰੀ 'ਚ ਤੁਹਾਨੂੰ ਮਿਲਦਾ, ਕਿਉਂਕਿ ਹੁਣ ਹੌਲੀ ਹੌਲੀ ਕਰਕੇ ਜਿਹੜਾ ਟਾਈਮ ਆ ਇਹਦਾ ਘਟਦਾ ਜਾਂਦਾ। ਜੇ ਕਿਸੇ ਨੂੰ ਮਿਲਦਾ ਜਲਦੀ ਟਰਾਈ ਕਰ ਸਕਦਾ, ਜੇ ਕਿਸੇ ਦੀ ਵਧੀਆ ਇੰਗਲਿਸ਼ ਹੈਗੀ ਆ ਕਨਵਿੰਸ ਕਰ ਸਕਦਾ ਨੈਕਸਟ ਈਅਰ ਵਾਸਤੇ ਫਰਵਰੀ ਇਨਟੇਕ ਲੈਣ ਦਾ, ਜਾਂ ਫਿਰ ਕੋਈ ਕੋਈ ਵੀ ਲਾ ਲਓ ਜਿਹੜੇ ਸਾਰਾ ਸਾਲ ਦਿੰਦੇ ਨੇ, ਫਿਰ ਦਸੰਬਰ ਦਾ ਜਾਂ ਜਨਵਰੀ ਦਾ, ਜਿੱਦਾਂ ਵੀ ਤੁਹਾਨੂੰ ਮਿਲਦਾ। ਬਾਕੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ ਸਾਰੇ ਭੈਣ ਭਰਾ ਵੀ ਕਿੱਦਾਂ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਜਾਂ ਮੈਂ ਉਹਦੇ 'ਚ ਕੀ ਹੋਰ ਐਡ ਕਰ ਸਕਦਾ ਤੁਹਾਡੇ ਵਾਸਤੇ ਜੇ ਤੁਹਾਨੂੰ ਕੋਈ ਚੀਜ਼ ਨਹੀਂ ਸਮਝ ਲੱਗ ਰਹੀ ਹੈਗੀ। ਕੋਸ਼ਿਸ਼ ਮੇਰੀ ਇਹੀ ਰਹਿੰਦੀ ਵੀ ਤੁਹਾਨੂੰ ਪੂਰੀ ਕਿਸੇ ਵੀ ਦਫ਼ਤਰ ਤੋਂ ਜੇ ਇਨਫੋਰਮੇਸ਼ਨ ਦੀ ਲੋੜ ਆ ਜਾਂ ਕੋਈ ਵੀ ਚੀਜ਼ ਆ, ਤੁਹਾਡੇ ਤੱਕ ਪੂਰੀ ਪ੍ਰੋਪਰ ਇਨਫੋਰਮੇਸ਼ਨ ਪਹੁੰਚਾਈ ਜਾਵੇ, ਤੁਹਾਡੇ ਪੈਸੇ ਨਾ ਲੁੱਟੇ ਜਾਣ। ਬਾਰ-ਬਾਰ ਤੁਹਾਨੂੰ ਇਹੀ ਕਹਿਣਾ ਵੀ ਏਜੰਟਾਂ ਤੋਂ ਬਚੋ। ਆ ਹੁਣ ਪੁਰਤਗਾਲਾਂ ਨੇ ਪਟਾਕਾ ਪਾਤਾ, ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਦੁੱਖ ਦੀ ਗੱਲ ਆ, ਪਰ ਆਪਣੇ ਲੋਕ ਸਮਝਦੇ ਹੀ ਛਿੱਤਰ ਖਾ ਕੇ ਨੇ। ਪਤਾ ਨਹੀਂ ਕਿਹੜਾ ਇਹਨਾਂ ਦੇ ਦਿਮਾਗ 'ਚ ਕੀ ਕੀੜਾ ਵੜਿਆ ਹੋਇਆ, ਕੀ ਭਰਿਆ ਹੋਇਆ। ਤੁਹਾਡੀ ਹੈਲਪ ਕਰ ਸਕਦਾ, ਕਿਸੇ ਚੀਜ਼ ਦੀ ਸਮਝ ਨਹੀਂ ਲੱਗਦੀ ਤੁਸੀਂ ਕਮੈਂਟ ਕਰੋ, ਹਰ ਇੱਕ ਚੀਜ਼ ਦਾ ਤੁਹਾਨੂੰ ਮੈਂ ਰਿਪਲਾਈ ਦੇ ਰਿਹਾ ਜੀ। ਕੋਸ਼ਿਸ਼ ਮੇਰੀ ਹੁੰਦੀ ਹੈ ਵੀ ਹਰ ਇੱਕ ਭੈਣ ਭਰਾ ਨੂੰ ਰਿਪਲਾਈ ਦਿੱਤਾ ਜਾਵੇ। YouTube ਦੇ ਉੱਤੇ ਖਾਸ ਕਰ ਮੈਂ ਐਕਟਿਵ ਰਹਿਣਾ। ਤੇ ਬਾਕੀ ਨੈਕਸਟ ਵੀਕ ਤੱਕ ਮੈਂ WhatsApp ਦਾ ਨੰਬਰ ਵੀ ਸਾਰਿਆਂ ਨਾਲ ਸ਼ੇਅਰ ਕਰ ਦੇਣਾ, ਗਰੁੱਪ ਬਣਾਵਾਂਗੇ, ਜੇ ਕੋਈ ਚੀਜ਼ ਦੀ ਲੋੜ ਹੋਈ ਉਹਦੇ ਤੇ ਵੀ ਆਪਾਂ ਸ਼ੇਅਰ ਕਰਾਂਗੇ। ਕਈ ਵਾਰ ਸੌ ਦੋ ਸੌ ਬੰਦੇ ਦਾ ਇੱਕੋ ਹੀ ਕੁਐਸਚਨ ਹੁੰਦਾ, ਤਾਂ ਉਹਨੂੰ ਆਪਾਂ ਇੱਕੋ ਵਾਰੀ 'ਚ ਰਿਪਲਾਈ ਸਾਰਿਆਂ ਨੂੰ ਮਿਲ ਜੂਗਾ, ਇਸੇ ਕਰਕੇ WhatsApp ਦਾ ਗਰੁੱਪ ਬਣਾਉਣਾ। ਬਾਕੀ ਜੇ ਵੀਡੀਓ ਵਧੀਆ ਲੱਗਦੀ ਆ, ਲਾਈਕ ਸ਼ੇਅਰ ਕਰ ਦਿਆ ਕਰੋ, ਕਿਉਂਕਿ ਸਿਆਣੇ ਕਹਿੰਦੇ ਨੇ ਕਰ ਭਲਾ ਸੋ ਹੋ ਭਲਾ। ਜੇ ਕਿਸੇ ਦਾ ਭਲਾ ਕਰਾਂਗੇ ਤਾਂ ਆਪਣਾ ਭਲਾ ਆਪਣੇ ਆਪ ਹੀ ਹੋ ਜਾਣਾ। ਕੋਸ਼ਿਸ਼ ਕਰੋ ਸਾਰਿਆਂ ਦਾ ਭਲਾ ਹੋਵੇ। ਉਦੋਂ ਤੱਕ ਲਈ thank you, ਰੱਬ ਰਾਖਾ।